ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ, ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ ਮੇਰੇ ਪਿਤਾ ਪਰਮੇਸ਼ਰ। ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ, ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਕੁਲਸੀਆ 2 ਉਹਦੀ 8, 9 ਔਰ 10 ਨੰਬਰ ਆਇਤ ਨੂੰ। ਸਾਵਧਾਨ ਰਹੋ ਕਿ ਕੋਈ ਆਪਣੀ ਸਿੱਖਿਆ ਅਤੇ ਫਜ਼ੂਲ ਧੋਖੇ ਨਾਲ ਤੁਹਾਨੂੰ ਲੁੱਟ ਨਾ ਲਵੇ, ਜੋ ਮਨੁੱਖਾਂ ਦੀਆਂ ਰੀਤਾਂ ਅਤੇ ਸੰਸਾਰ ਦੀਆਂ ਮੂਲ ਗੱਲਾਂ ਦੇ ਅਨੁਸਾਰ ਹਨ, ਪਰ ਮਸੀਹ ਦੇ ਅਨੁਸਾਰ ਨਹੀਂ। ਕਿਉਂ ਜੋ ਪਰਮੇਸ਼ਰ ਦੀ ਸਾਰੀ ਭਰਪੂਰੀ ਉਸੇ ਵਿੱਚ ਹੋ ਕੇ ਵੱਸਦੀ ਹੈ ਅਤੇ ਤੁਸੀਂ ਉਹਦੇ ਵਿੱਚ ਪੂਰੇ ਹੋ ਗਏ ਹੋ, ਜਿਹੜਾ ਸਾਰੀ ਹਕੂਮਤ ਅਤੇ ਇਖਤਿਆਰ ਦਾ ਸਿਰ ਹੈ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ? ਕਲਾਮ ਦੇ ਵਿੱਚ ਲਿਖਿਆ ਆ ਕਿ ਸੰਸਾਰਿਕ ਰੀਤਾਂ ਵੱਲ ਅਸੀਂ ਹੁਣ ਨਹੀਂ ਜਾਣਾ। ਪਹਿਲਾਂ ਮਸੀਹ ਲੋਕ ਸੀ ਜਿਹੜੇ ਪੂਰੇ ਪੂਰੇ ਖਰੇ ਵਿਸ਼ਵਾਸੀ ਸੀਗੇ, ਕਿਉਂਕਿ ਉਸ ਵੇਲੇ ਉਹਨਾਂ ਨੇ ਮਸੀਹ ਦੀ ਸਿੱਖਿਆ ਆਪਣੇ ਕੰਨਾਂ ਨਾਲ ਸੁਣੀ ਸੀ। ਜਿਵੇਂ ਜਿਵੇਂ ਇਹ ਸਮਾਂ ਪੁਰਾਣਾ ਹੁੰਦਾ ਜਾਂਦਾ ਔਰ ਅਸੀਂ ਵਚਨ 'ਤੇ ਡਿਪੈਂਡ ਹੋ ਗਏ ਹਾਂ, ਔਰ ਜਿਵੇਂ ਜਿਵੇਂ ਸਿੱਖਿਆ ਅੱਗੇ ਦੀ ਅੱਗੇ ਫੋਰਵਰਡ ਕੀਤੀ ਜਾਂਦੀ ਆ, ਹਰ ਕੋਈ ਆਪਣੇ ਹਿਸਾਬ ਦੇ ਨਾਲ ਕੋਈ ਨਾ ਕੋਈ ਗੱਲ ਮਿਕਸ ਕਰ ਲੈਂਦਾ ਵਿੱਚ। ਜੋ ਮਸੀਹ ਯਿਸੂ ਨੇ ਕਿਹਾ ਸੀ, ਚੇਲਿਆਂ ਨੇ ਹੋ ਸਕਦਾ ਉਹਦੇ ਵਿੱਚ ਕੁਛ ਵਾਧਾ ਕਰ ਦਿੱਤਾ ਹੋਵੇ। ਫਿਰ ਉਸ ਤੋਂ ਬਾਅਦ ਸੁਣਨ ਵਾਲੇ, ਜਿਵੇਂ ਹੁਣ ਆਪਾਂ ਕਹਿੰਦੇ ਨਾ ਵੀ ਇੱਕ ਔਰਤ ਨੂੰ ਅਗਰ ਇੱਕ ਗੱਲ ਪਤਾ ਲੱਗੇ ਤਾਂ ਉਹ ਅੱਗੇ ਜਾ ਕੇ ਚਾਰ ਗੱਲਾਂ ਜੋੜ ਕੇ ਹੋਰ ਦੱਸਦੀ ਆ। ਇਹ ਗੱਲ ਆਮ ਕਹਾਵਤ ਆ, ਪਰ ਇਹ ਕਹਾਵਤ ਸਿਰਫ ਔਰਤ ਲਈ ਨਹੀਂ, ਪਰ ਇਸ ਸੰਸਾਰ 'ਚ ਆਏ ਹਰ ਇੱਕ ਮਨੁੱਖ ਲਈ ਆ। ਹਰ ਇੱਕ ਮਨੁੱਖ ਐਸਾ ਹੀ ਆ, ਅਗਰ ਉਹਨੂੰ ਇੱਕ ਗੱਲ ਪਤਾ ਲੱਗੇ, ਉਹਦੇ ਨਾਲ ਉਹ ਚਾਰ ਗੱਲਾਂ ਆਪਣੇ ਵੱਲੋਂ ਜੋੜ ਲੈਂਦਾ। ਹੁਣ ਕਾਫੀ ਸਾਰੀਆਂ ਜਗ੍ਹਾ 'ਤੇ ਬਹੁਤ ਸਾਰੇ ਵਹਿਮ ਭਰਮ ਆ ਔਰ ਉਹ ਦਾਸਾਂ ਵੱਲੋਂ ਸਿਖਾਏ ਗਏ ਆ, ਜਿਹਦੇ ਵਿੱਚੋਂ ਸਭ ਤੋਂ ਵੱਡਾ ਵਹਿਮ ਆ ਹੈਗਾ ਆ ਕਿ ਬਹੁਤ ਸਾਰੇ ਦਾਸ, ਥੋੜ੍ਹੇ ਨਹੀਂ, ਸਾਰੇ ਨਹੀਂ, ਪਰ ਬਹੁਤ ਸਾਰੇ ਐਸੇ ਆ ਜਿਹੜੇ ਕਹਿੰਦੇ ਵੀ ਤੁਸੀਂ ਕਿਸੇ ਹੋਰ ਲਈ ਪ੍ਰਾਰਥਨਾ ਨਹੀਂ ਕਰ ਸਕਦੇ।
ਔਰ ਇਹ ਇੱਕ ਤਰ੍ਹਾਂ ਦਾ ਵਹਿਮ ਆ ਔਰ ਇਹ ਸੰਸਾਰਿਕ ਰੀਤ ਆ। ਐਸਾ ਕਿਉਂ ਆ? ਕਿਉਂਕਿ ਦਾਸ ਨੂੰ ਜਿਹੜਾ ਦਾਸ ਐਸੀ ਗੱਲ ਬੋਲਦਾ ਕਿ ਤੁਸੀਂ ਕਿਸੇ ਹੋਰ ਲਈ ਪ੍ਰਾਰਥਨਾ ਨਹੀਂ ਕਰ ਸਕਦੇ, ਤੁਹਾਡੇ ਤੇ ਉਹਦਾ ਇਫੈਕਟ ਪੈ ਜਾਊਗਾ, ਕਿਉਂਕਿ ਉਹਨੂੰ ਕਿਤੇ ਨਾ ਕਿਤੇ ਇਸ ਗੱਲ ਦਾ ਡਰ ਹੈ ਕਿ ਜਿਹੜੇ ਲੋਕਾਂ ਲਈ ਇਹਨੇ ਪ੍ਰੇਅਰ ਕਰ ਦਿੱਤੀ, ਉਹ ਮੈਨੂੰ ਛੱਡ ਕੇ ਇਹਦੇ ਪਿੱਛੇ ਨਾ ਲੱਗ ਤੁਰਨ। ਜੋ ਮੇਰੇ ਕੋਲੇ ਚਾਰ ਕਮਾਈ ਦਾ ਸਾਧਨ, ਚਾਰ ਪੈਸੇ ਆਉਂਦੇ ਆ, ਉਹ ਇਹਦੇ ਪਿੱਛੇ ਲੱਗ ਜਾਣਗੇ, ਮੇਰੇ ਕੋਲੋਂ ਆਉਣੋਂ ਲੋਕ ਹਟ ਜਾਣਗੇ। ਅੱਜ ਕੱਲ੍ਹ ਬਹੁਤ ਸਾਰੇ ਸੰਸਾਰਿਕ ਰਸਮਾਂ ਦੇ ਵਿੱਚ ਇੱਕ ਇਹ ਵੀ ਰਸਮ ਹੈ ਕਿ ਕੋਈ ਪਾਸਟਰ ਆਇਆ ਤੇ ਉਹਨੇ ਸਾਡੀ ਕਲੀਸਿਆ ਤੋੜ ਦਿੱਤੀ, ਉਹਨੇ ਆਪ ਸਾਡੀ ਕਲੀਸਿਆ ਆਪਣੇ ਪਿੱਛੇ ਲਾ ਲਈ। ਤਾਂ ਇਹ ਵੀ ਇੱਕ ਤਰ੍ਹਾਂ ਦੀ ਬੁਰੀ ਅਤੇ ਸੰਸਾਰਿਕ ਰੀਤ ਹੈਗੀ ਆ, ਕਿਉਂਕਿ ਕਲੀਸਿਆ ਕਿਸੇ ਮਨੁੱਖ ਦੇ ਪਿੱਛੇ ਨਹੀਂ ਲੱਗੀ ਹੈਗੀ। ਅਗਰ ਕੋਈ ਤੁਹਾਨੂੰ ਸੁਣ ਰਿਹਾ ਤਾਂ ਉਹ ਵੀ ਖੁਦਾ ਦੇ ਵਚਨ ਨੂੰ ਸੁਣਨ ਆ ਰਿਹਾ। ਅਗਰ ਕੋਈ ਮੈਨੂੰ ਸੁਣ ਰਿਹਾ ਤਾਂ ਵੀ ਖੁਦਾ ਦੇ ਵਚਨ ਸੁਣਨ ਆ ਰਿਹਾ। ਅਗਰ ਮੈਨੂੰ ਛੱਡ ਕੇ ਕਿਸੇ ਹੋਰ ਚਰਚ 'ਚ ਜਾ ਕੇ ਸੁਣ ਰਿਹਾ ਤਾਂ ਵੀ ਉਹ ਖੁਦਾ ਦਾ ਵਚਨ ਸੁਣ ਰਿਹਾ। ਮਕਸਦ ਹੈ ਕਿ ਉਹ ਖੁਦਾ ਨਾਲ ਜੁੜਿਆ ਹੋਇਆ ਕਿ ਨਹੀਂ ਜੁੜਿਆ। ਸਾਡੇ ਨਾਲ ਕੋਈ ਜੁੜਿਆ ਹੈ, ਜੁੜਿਆ ਰਹਿ ਰਿਹਾ ਜਾਂ ਸਾਨੂੰ ਛੱਡ ਕੇ ਜਾ ਰਿਹਾ ਆ, ਕੋਈ ਦਿੱਕਤ, ਪ੍ਰੋਬਲਮ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈ। ਮਕਸਦ ਇਹ ਹੋਣਾ ਚਾਹੀਦਾ ਕਿ ਉਹ ਸਾਨੂੰ ਛੱਡ ਕੇ ਵੀ ਕਿਸੇ ਚਰਚ ਹੀ ਜਾ ਰਿਹਾ, ਖੁਸ਼ੀ ਦੀ ਗੱਲ ਹੈ ਉਹ ਜਾ ਰਿਹਾ। ਇਹ ਇੱਕ ਬੁਰੀ ਸੰਸਾਰਿਕ ਰਸਮ ਆ ਪਹਿਲੀ, ਕਿ ਤੁਸੀਂ ਕਿਸੇ ਲਈ ਦੁਆ ਨਹੀਂ ਕਰ ਸਕਦੇ, ਕਿਉਂਕਿ ਖੁਦਾ ਨੇ ਹਰ ਇੱਕ ਨੂੰ ਅਧਿਕਾਰ ਦਿੱਤਾ ਕਿ ਜਿਹੜਾ ਵਿਸ਼ਵਾਸ ਕਰੇ ਉਹ ਰੋਗੀਆਂ ਤੇ ਹੱਥ ਰੱਖੇਗਾ, ਰੋਗੀ ਚੰਗੇ ਹੋ ਜਾਣਗੇ। ਇਸ ਲਈ ਦੁਆ ਕਰਨ ਦਾ ਅਧਿਕਾਰ ਹਰ ਇੱਕ ਨੂੰ ਆ। ਕਿਸੇ ਵੀ ਸੰਸਾਰਿਕ ਰਸਮ ਨੂੰ ਤੁਸੀਂ ਐਸੀ ਸੰਸਾਰਿਕ ਰਸਮ ਨੂੰ ਫੋਲੋ ਨਾ ਕਰੋ। ਕਲਾਮ ਸਾਨੂੰ ਸਾਫ਼-ਸਾਫ਼ ਦੱਸਦਾ, ਕਹਿੰਦਾ ਤੁਸੀਂ ਉਹ ਸਿੱਖਿਆ ਤੇ ਉਹ ਰੀਤਾਂ ਦੀ ਪਾਲਣਾ ਨਾ ਕਰੋ ਜਿਹੜਾ ਸੰਸਾਰ ਦੀਆਂ ਗੱਲਾਂ ਦੇ ਅਨੁਸਾਰ ਆ, ਪਰ ਮਸੀਹ ਦੇ ਅਨੁਸਾਰ ਨਹੀਂ ਆ। ਹੁਣ ਸਾਨੂੰ ਖੁਦਾ ਨੇ ਬੁੱਧ ਦਿੱਤੀ ਆ ਇਹ ਦੱਸਣ ਦੀ, ਇਹ ਪਰਖਣ ਦੀ, ਇਹ ਜਾਣਨ ਦੀ ਕਿ ਕਿਹੜੇ ਕੰਮ ਮਸੀਹ ਦੇ ਅਨੁਸਾਰ ਹੈ ਔਰ ਕਿਹੜੇ ਅਨੁਸਾਰ ਨਹੀਂ ਆ। ਔਰ ਉਹ ਬੁੱਧ ਅਸੀਂ ਆਪਣੇ ਮਨ ਦੀਆਂ ਗੱਲਾਂ ਅਨੁਸਾਰ ਨਹੀਂ ਬੋਲ ਸਕਦੇ। ਉਹ ਬੁੱਧ ਸਾਨੂੰ ਸਾਰਿਆਂ ਨੂੰ ਹੀ, ਮੈਨੂੰ ਨਹੀਂ ਸਿਰਫ, ਪਰ ਸਾਨੂੰ ਸਾਰਿਆਂ ਨੂੰ ਹੀ, ਜਿੰਨੇ ਵੀ ਸੁਣ ਰਿਹਾ, ਖੁਦਾ ਨੇ ਆਪਣੇ ਵਚਨ ਦੇ ਦੁਆਰਾ ਦਿੱਤੀ ਆ। ਕੀ ਵਚਨ ਦਾ ਇਹ ਤੁਸੀਂ ਇਹ ਵਚਨ ਪੜ੍ਹਿਆ ਕਿ ਵਿਸ਼ਵਾਸ ਕਰਨ ਵਾਲਿਆਂ ਦੇ ਨਾਲ ਇਹ ਨਿਸ਼ਾਨ ਹੋਣਗੇ ਕਿ ਉਹ ਮੇਰਾ ਨਾਮ ਲੈ ਕੇ ਰੋਗੀਆਂ ਨੂੰ ਛੂਹਣਗੇ, ਰੋਗੀ ਚੰਗੇ ਹੋਣਗੇ, ਭੂਤਾਂ ਨੂੰ ਕੱਢਣਗੇ, ਬਿਮਾਰਾਂ ਨੂੰ ਸ਼ੁੱਧ ਕਰਨਗੇ, ਔਰ ਉਹ ਸੱਪਾਂ ਵਾਲੀ ਚੀਜ਼ ਵੀ, ਜ਼ਹਿਰ ਵਾਲੀ ਚੀਜ਼ ਵੀ ਚੁੱਕ ਲੈਣ, ਖਾ ਲੈਣ, ਪੀ ਲੈਣ ਤਾਂ ਕੋਈ ਨੁਕਸਾਨ ਨਹੀਂ ਹੋਊਗਾ। ਪਰ ਕਿਤੇ ਇਹ ਲਿਖਿਆ ਗਿਆ ਕਿ ਮੇਰੇ ਚੁਣੇ ਹੋਏ ਦਾਸ ਹੀ ਐਸਾ ਕਰ ਸਕਦੇ ਆ, ਜਾਂ ਕਿਸੇ ਖਾਸ ਅਹੁਦੇ 'ਤੇ ਬੈਠੇ ਹੋਏ, ਜਾਂ ਫਿਰ ਮੇਰੇ ਚੇਲੇ ਹੀ ਐਸਾ ਕਰ ਸਕਦੇ ਆ? ਹੁਣ ਸਾਨੂੰ ਪਤਾ ਲੱਗ ਗਿਆ ਨਾ ਕਿ ਇਹ ਰਸਮ ਪਰਮੇਸ਼ਰ ਵੱਲੋਂ ਨਹੀਂ ਆ ਕਿ ਸਿਰਫ ਦਾਸ ਦੁਆ ਕਰ ਸਕਦੇ ਪਰ ਕਲੀਸਿਆ ਨਹੀਂ, ਕਿਉਂਕਿ ਦਾਸ ਵੀ ਇੱਕ ਟਾਈਮ ਕਲੀਸਿਆ ਹੀ ਸੀ। ਉਹ ਜਨਮ ਤੋਂ ਦਾਸ ਹੋ ਕੇ ਪੈਦਾ ਨਹੀਂ ਹੋਇਆ। ਅਗਰ ਉਹ ਕਲੀਸਿਆ ਦੇ ਵਿੱਚ ਬੈਠਾ ਹੋਇਆ ਆਪਣੇ ਆਪ ਨੂੰ ਅਲੱਗ ਕਰਕੇ ਲੋਕਾਂ ਲਈ ਦੁਆ ਕਰਨਾ ਨਾ ਸ਼ੁਰੂ ਕਰਦਾ ਤਾਂ ਉਹ ਵੀ ਦਾਸ ਨਹੀਂ ਬਣ ਸਕਦਾ ਸੀ। ਇਹਦਾ ਮਤਲਬ ਜਦੋਂ ਉਹ ਕਲੀਸਿਆ 'ਚ ਸੀ, ਉਹਨੇ ਉਦੋਂ ਦੁਆ ਕਰਨੀ ਸ਼ੁਰੂ ਕੀਤੀ, ਮਤਲਬ ਉਦੋਂ ਉਹਨੇ ਖੁਦਾ ਦੇ ਹੁਕਮ ਦੀ ਉਲੰਘਣਾ ਕਰਕੇ ਕੀਤਾ ਫਿਰ।
ਕਿਉਂਕਿ ਦਾਸ ਤਾਂ ਉਹ ਬਾਅਦ 'ਚ ਬਣਿਆ ਹੈ, ਤਾਂ ਉਹ ਪਹਿਲਾਂ ਕਲੀਸਿਆ ਹੀ ਸੀ ਨਾ। ਉਸੇ ਤਰ੍ਹਾਂ ਅੱਜ ਅਸੀਂ ਕਲੀਸਿਆ ਆ, ਸਾਡੇ ਵਿੱਚੋਂ ਪਤਾ ਨਹੀਂ ਕਿੰਨੇ ਹੀ ਦਾਸ ਬਣ ਕੇ ਨਿਕਲਣਗੇ ਔਰ ਸਾਨੂੰ ਫੇਰ ਹੀ ਪਤਾ ਲੱਗੇਗਾ ਜਦ ਅਸੀਂ ਆਪਣੇ ਆਪ ਨੂੰ ਕਲੀਸਿਆ ਤੋਂ ਅਲੱਗ ਕਰਕੇ ਥੋੜ੍ਹੇ ਵੱਡੇ ਕੰਮ ਕਰਨੇ ਸ਼ੁਰੂ ਕਰਾਂਗੇ। ਇਸ ਲਈ ਅਗਰ ਅਸੀਂ ਕਿਸੇ ਲਈ ਦੁਆ ਕਰਨ 'ਚ ਇੰਟਰਸਟਿਡ ਹੈਗੇ ਹਾਂ, ਸਾਡੇ ਵਿੱਚ ਕੌਨਫੀਡੈਂਸ ਹੈ ਕਿ ਅਸੀਂ ਹੋਰਾਂ ਲਈ ਦੁਆ ਕਰਾਂਗੇ, ਸਾਡੇ ਮਨ 'ਚ ਚਾਹਤ ਹੈ, ਤਾਂ ਸੰਸਾਰਿਕ ਰਸਮ ਛੱਡ ਕੇ ਮਸੀਹ ਦੀ ਰਸਮ ਨੂੰ ਪੂਰਿਆਂ ਕਰੋ, ਤੁਸੀਂ ਕਰ ਸਕਦੇ ਹਾਂ। ਔਰ ਰਹੀ ਗੱਲ ਵੀ ਸਾਡੀ ਕਲੀਸਿਆ ਆ, ਵੀ ਸਾਡੀ ਚਰਚ 'ਚ ਹੀ ਆਵੇ, ਮੇਰੀ ਚਰਚ ਦੇ ਲੋਕ ਮੇਰੀ ਚਰਚ ਦੇ ਪ੍ਰਚਾਰ ਹੀ ਸੁਣਨ, ਮੇਰੇ ਕੋਲੋਂ ਹੀ ਪ੍ਰੇਅਰ ਕਰਾਉਣ, ਮੇਰੇ ਹੀ ਵਚਨ ਪ੍ਰਾਰਥਨਾ ਸੁਣਨ, ਕਿਸੇ ਹੋਰ ਚਰਚ ਦਾ ਸੁਣੇ ਨਾ, ਕਿਸੇ ਹੋਰ ਚਰਚ ਤੋਂ ਪ੍ਰੇਅਰ ਨਾ ਕਰਵਾਓ, ਇਹ ਵੀ ਇੱਕ ਬੁਰੀ ਅਤੇ ਸੰਸਾਰਿਕ ਰਸਮ ਆ ਜੋ ਵਚਨ ਦੇ ਅਨੁਸਾਰ ਨਹੀਂ ਆ। ਕਿਉਂਕਿ ਵਚਨ ਦੇ ਅਨੁਸਾਰ ਪ੍ਰਭੂ ਦੇ 12 ਚੇਲੇ ਸੀ। ਚਲੋ 12 ਵਿੱਚੋਂ ਆਪਾਂ ਯਹੂਦਾ ਨੂੰ ਕੱਢ ਕੇ ਫਿਰ ਵੀ ਦੇਖੀਏ 11 ਚੇਲੇ ਸੀ। ਤਾਂ ਲੋਕਾਂ ਨੂੰ ਪਰਮੇਸ਼ਰ ਨੇ ਕੋਈ ਇਹ ਹੁਕਮ ਤਾਂ ਦਿੱਤਾ ਨਹੀਂ ਸੀ ਵੀ 12 ਵਿੱਚੋਂ ਬਸ ਇੱਕ ਤੋਂ ਹੀ ਪ੍ਰੇਅਰ ਕਰਾਓ, ਜਾਂ ਫਿਰ ਉਹਨੇ ਇਹ ਵੀ ਨਹੀਂ ਕਿਹਾ ਸੀਗਾ ਵੀ ਮੈਂ ਹੀ ਕਰ ਸਕਦਾ ਸੀ ਤੁਹਾਡੇ ਲਈ ਪ੍ਰੇਅਰ, ਹੁਣ ਮੇਰੇ ਬਾਅਦ ਮੇਰੇ ਚੇਲੇ ਇਹ ਕੰਮ ਨਹੀਂ ਕਰ ਸਕਦੇ। ਹੁਣ ਉਹ ਵੀ ਪਹਿਲਾਂ ਯਿਸੂ ਕੋਲ ਜਾਂਦੇ ਸੀ, ਫਿਰ ਉਹਨਾਂ 12 ਵਿੱਚ ਖਿੰਡ ਗਏ ਆਪਸ 'ਚ। ਫਿਰ ਕੀ ਹੋ ਗਿਆ? ਕੋਈ ਖਾਸ ਵੱਡੀ ਗੱਲ ਤਾਂ ਨਹੀਂ ਨਾ ਹੋਈ, ਕਿਉਂਕਿ ਉਹ 12 ਵੀ ਮਸੀਹ ਦੇ ਨਾਮ ਦਾ ਹੀ ਪ੍ਰਚਾਰ ਕਰਦੇ ਸੀ ਔਰ ਮਸੀਹ ਯਿਸੂ ਵੀ ਆਪਣੇ ਹੀ ਨਾਮ ਦਾ ਤੇ ਆਪਣੇ ਪਿਤਾ ਦੇ ਨਾਮ ਦਾ ਪ੍ਰਚਾਰ ਕਰ ਰਿਹਾ ਸੀਗਾ ਕਿ ਹਾਂ, ਅਸੀਂ ਹੈਗੇ ਆ ਜਿਹੜੇ ਤੁਹਾਨੂੰ ਬਚਾਉਣ ਲਈ ਆ। ਔਰ ਚੇਲੇ ਵੀ ਉਹੀ ਕਰਦੇ ਸੀ। ਅਗਾਂਹ ਉਹਨਾਂ ਨੇ ਉਸ ਤੋਂ ਬਾਅਦ 70 ਚੇਲੇ ਬਣਾਏ, ਹਜ਼ਾਰਾਂ ਚੇਲੇ ਬਣਾਏ, ਉਹ ਸਭ ਦੇ ਸਭ ਵੀ ਯਿਸੂ ਦੇ ਨਾਮ ਦਾ ਪ੍ਰਚਾਰ ਕਰਦੇ ਸੀ। ਫਿਰ ਦਿੱਕਤ ਕਿੱਥੇ ਆ? ਜਾਂ ਤਾਂ ਹੋਵੇ ਨਾ ਵੀ ਕੋਈ ਮਸੀਹ ਨੂੰ ਛੱਡ ਕੇ ਕਿਸੇ ਮੰਦਰ ਜਾ ਰਿਹਾ, ਫਿਰ ਕਲੀਸਿਆ ਟੁੱਟ ਰਹੀ ਆ। ਮਸੀਹ ਨੂੰ ਛੱਡ ਕੇ ਕੋਈ ਪੀਰਾਂ ਦੇ ਜਾ ਰਿਹਾ ਜਾਂ ਫਿਰ ਕਿਸੇ ਹੋਰ ਜਗ੍ਹਾ 'ਤੇ ਜਾ ਰਿਹਾ, ਕਿਸੇ ਹੋਰ ਧਾਰਮਿਕ ਸਥਾਨ 'ਤੇ ਮਰਿਆ ਹੋਇਆਂ ਨੂੰ ਪੂਜਣ ਲੱਗ ਗਿਆ ਜਾਂ ਜਾ ਕੇ ਪੁਰਖਿਆਂ ਨੂੰ ਪੂਜਣ ਲੱਗ ਗਿਆ, ਫਿਰ ਕਲੀਸਿਆ ਟੁੱਟ ਰਹੀ ਆ। ਕਲੀਸਿਆ ਅਗਰ ਕਿਸੇ ਇਨਸਾਨ ਨੂੰ ਛੱਡ ਕੇ ਦੂਜੇ ਇਨਸਾਨ ਕੋਲੇ ਜਾ ਰਹੀ ਹੈ, ਜਿਸ ਇਨਸਾਨ ਕੋਲੇ ਮਸੀਹ ਦਾ ਨਾਮ ਪਹਿਨਿਆ ਹੋਇਆ, ਤਾਂ ਉਹ ਕਲੀਸਿਆ ਟੁੱਟ ਨਹੀਂ ਰਹੀ ਆ, ਉਹ ਕਲੀਸਿਆ ਪਰਮੇਸ਼ਰ ਦੇ ਹੀ ਵਿੱਚ ਆ। ਹਰ ਇੱਕ ਨੂੰ ਕਿਸੇ ਹੋਰ ਦੇ ਤਰੀਕਾ ਸਮਝਾਉਣ ਦਾ ਵਧੀਆ ਲੱਗ ਸਕਦਾ, ਕਿਸੇ ਨੂੰ ਕਿਸੇ ਦਾ ਤਰੀਕਾ ਵਧੀਆ ਲੱਗ ਸਕਦਾ। ਜਿਹਨੂੰ ਜਿਹਦਾ ਤਰੀਕਾ ਸਮਝਣ ਦਾ ਵਧੀਆ ਲੱਗਦਾ, ਉਹਦੇ ਕੋਲੇ ਹੀ ਜਾਵੇ। ਅਸੀਂ ਮਜਬੂਰੀ ਨਾਲ ਕਿਸੇ ਇੱਕ ਪਰਸਨ ਕੋਲੇ ਬੈਠੇ ਹਾਂ ਜਿਹਦੀ ਨਾ ਸਾਨੂੰ ਸਮਝ ਆ ਰਹੀ ਹੈ, ਜਿਹਦਾ ਨਾ ਸਾਨੂੰ ਨੇਚਰ ਚੰਗਾ ਲੱਗ ਰਿਹਾ, ਔਰ ਜਦ ਜਦ ਤੱਕ ਸਾਡੇ ਮਨ 'ਚ ਉਹਦੇ ਪ੍ਰਤੀ ਵੈਰ ਹੈਗਾ ਆ ਜਾਂ ਫਿਰ ਸਾਨੂੰ ਕੋਈ ਚੀਜ਼ ਸਮਝ ਹੀ ਨਹੀਂ ਆ ਰਹੀ, ਸਾਡਾ ਸੁਣਨਾ ਵਿਅਰਥ ਹੈ। ਕਿਉਂਕਿ ਜਦ ਤੱਕ ਸਾਨੂੰ ਸਮਝ ਨਹੀਂ ਆਊਗੀ, ਪੱਲੇ ਨਹੀਂ ਪਊਗਾ, ਸਾਡਾ ਮਨ ਅੰਦਰੋਂ ਸ਼ਾਂਤ ਨਹੀਂ ਹੋਊਗਾ, ਸਾਡੀ ਪ੍ਰੋਬਲਮਸ ਨਹੀਂ ਜਾਣਗੀਆਂ। ਔਰ ਸਾਡੀਆਂ ਪ੍ਰੋਬਲਮ ਜਾਣ ਦੇ ਲਈ ਸਾਡਾ ਸਮਝਣਾ ਜ਼ਰੂਰੀ ਆ, ਔਰ ਸਾਡੇ ਸਮਝਣ ਦੇ ਲਈ ਸਾਡੇ ਲਈ ਇੱਕ ਅੱਛਾ ਦਾਸ ਹੋਣਾ ਜ਼ਰੂਰੀ ਆ। ਔਰ ਅਗਰ ਅੱਛਾ ਦਾਸ ਸਾਨੂੰ ਕੋਈ ਨਹੀਂ ਲੱਗ ਰਿਹਾ ਤਾਂ ਆਪਣਾ ਪਰਸਨ ਚੇਂਜ ਕਰੀਏ। ਇਹਦੇ 'ਚ ਕੋਈ ਦਿੱਕਤ, ਪਰੇਸ਼ਾਨੀ, ਕੋਈ ਦੁਵਿਧਾ, ਕੋਈ ਸਜ਼ਾ, ਕੋਈ ਪਾਪ ਨਹੀਂ ਹੈ, ਕਿਉਂਕਿ ਅਸੀਂ ਖੁਦਾ ਦਾ ਵਚਨ ਸਿੱਖਣ ਲਈ ਹਰ ਜਗ੍ਹਾ ਜਾ ਸਕਦੇ ਹਾਂ। ਜਿੱਥੇ ਸਾਡੇ ਪਰਮੇਸ਼ਰ ਦਾ ਨਾਮ ਲਿਆ ਜਾਂਦਾ, ਉਹ ਸਾਰੀਆਂ ਜਗ੍ਹਾ ਸਾਡੀਆਂ ਆ, ਉਹ ਸਾਡੇ ਬਾਪ ਦੀਆਂ ਆ। ਔਰ ਜਿੱਥੇ ਜਿਹੜੀ ਚੀਜ਼ ਬਾਪ ਦੀ ਆ, ਉਹ ਪੁੱਤਰ ਦੀ ਵਿਰਾਸਤ ਆ। ਇਹਦਾ ਮਤਲਬ ਅਸੀਂ ਜਿੱਥੇ ਮਰਜ਼ੀ ਜਾਈਏ, ਜਿੱਥੇ ਸਾਡੇ ਪਿਤਾ ਦਾ ਨਾਂ ਲਿਆ ਜਾਂਦਾ, ਅਸੀਂ ਟੁੱਟੇ ਨਹੀਂ ਹੈਗੇ, ਅਸੀਂ ਪਾਪ ਨਹੀਂ ਕੀਤਾ, ਪਰ ਅਸੀਂ ਆਪਣੇ ਪਿਤਾ ਦੇ ਧਾਰਮਿਕ ਸਥਾਨ ਵਿੱਚ ਜਾਂ ਪਿਤਾ ਦੇ ਸੰਗਤੀ ਦੇ ਵਿੱਚ ਜਿੱਥੇ ਵੀ ਜਾ ਰਹੇ ਹਾਂ, ਅਸੀਂ ਆਪਣੇ ਪਿਤਾ 'ਚ ਬਣੇ ਹੋਏ ਹਾਂ। ਕਿਸੇ ਮਨੁੱਖ ਨਾਲ ਬਣੇ ਰਹੀਏ ਜਾਂ ਨਾ ਰਹੀਏ, ਪਰ ਅਸੀਂ ਆਪਣੇ ਪਿਤਾ ਨਾਲ ਬਣੇ ਹੋਏ ਹਾਂ। ਇਹਦੇ ਵਿੱਚ ਕੋਈ ਪਾਪ ਨਹੀਂ ਹੈ। ਇਸ ਲਈ ਐਸੀ ਰਸਮ ਨੂੰ ਫੋਲੋ ਨਾ ਕਰੋ ਜਿਹੜੀ ਸਾਨੂੰ ਬੰਨ੍ਹ ਕੇ ਰੱਖੇ, ਕਿਉਂਕਿ ਖੁਦਾ ਨੇ ਸਾਨੂੰ ਗੁਲਾਮੀ ਦੇ ਲਈ ਨਹੀਂ ਬਣਾਇਆ, ਪਰ ਆਜ਼ਾਦੀ ਲਈ ਬਣਾਇਆ ਔਰ ਅਸੀਂ ਆਜ਼ਾਦ ਹਾਂ ਆਪਣੇ ਖੁਦਾ ਦੇ ਵਿੱਚ। ਜਿਹਦਾ ਜੀ ਕਰਦਾ ਅਸੀਂ ਸੁਣੀਏ ਪ੍ਰਚਾਰ, ਜੀਹਤੋਂ ਦਿਲ ਕਰਦਾ ਅਸੀਂ ਪ੍ਰੇਅਰ ਕਰਵਾਈਏ, ਜੀਹਤੋਂ ਦਿਲ ਕਰਦਾ, ਸਾਡਾ ਮਨ ਕਰਦਾ ਅਸੀਂ ਨਹੀਂ ਸੁਣਨਾ, ਉਹਦਾ ਨਾ ਸੁਣੋ, ਪਰ ਖੁਦਾ ਦੇ ਵਿੱਚ ਬਣੇ ਰਹੋ, ਖੁਦਾ ਨੂੰ ਛੱਡ ਕੇ ਇੱਧਰ ਉੱਧਰ ਨਾ ਭਟਕਿਓ। ਹੋਰ ਸੰਸਾਰਿਕ ਰੀਤਾਂ ਕੀ ਆ? ਬਹੁਤ ਵਾਰ ਸੰਸਾਰਿਕ ਰੀਤ ਦੇ ਵਿੱਚ ਇਹ ਬੜੀ ਹੀ ਅਜੀਬ ਜਿਹੀ ਗੱਲ ਹੈ ਜੋ ਸ਼ਾਇਦ ਤੁਹਾਨੂੰ ਸੁਣਨੀ ਚੰਗੀ ਨਾ ਲੱਗੇ, ਪਰ ਇਹ ਸੱਚ ਹੈ। ਕੱਲ੍ਹ ਔਰ ਅੱਜ ਤੋਂ 10 ਦਿਨ ਪਹਿਲਾਂ ਔਰ ਇਸ ਤੋਂ ਕੁਛ 2 ਮਹੀਨੇ ਪਹਿਲਾਂ ਇਹ ਸੇਮ ਕੇਸਿਸ ਮੇਰੇ ਸਾਹਮਣੇ ਆਏ ਹੈਗੇ ਆ ਕਿ ਕੁਛ ਲੋਕ ਨੇ ਜੋ ਚਰਚ ਵੀ ਜਾਂਦੇ ਹੈਗੇ, ਆਪਣੇ ਪੁਰਖਿਆਂ ਨੂੰ ਕੱਪੜੇ ਵੀ ਦਿੰਦੇ ਆ ਔਰ ਨਾਲ ਨਾਲ ਆਪਣੇ ਮਤਲਬ ਧਾਗੇ ਤਵੀਜ਼ ਵੀ ਬੰਧਾਈ ਜਾਂਦੇ ਆ ਔਰ ਇਸ ਚੀਜ਼ਾਂ ਨਾਲ ਨਾਲ ਚੱਲ ਰਹੀਆਂ ਆ। ਔਰ ਇਹ ਬਿਲਕੁਲ ਸੱਚ ਆ, ਐਸੇ ਲੋਕ ਹੈਗੇ ਆ। ਔਰ ਇਹਦੇ ਨਾਲ ਨਾਲ ਜੋ ਚੀਜ਼ ਹੈ ਜੋ ਸਭ ਨੂੰ ਬੁਰੀ ਲੱਗ ਸਕਦੀ ਹੈ ਕਿ ਸਾਡੇ ਮਨਾਂ ਦੇ ਅੰਦਰ ਦੇ ਜਿਹੜੇ ਵਿਚਾਰ ਆ ਨਾ, ਕਿਤੇ ਨਾ ਕਿਤੇ ਉਹ ਵੀ ਸਾਨੂੰ ਖੁਦਾ ਦੇ ਖਿਲਾਫ ਖੜ੍ਹੇ ਕਰੀ ਖੜ੍ਹੇ ਆ। ਉਹ ਕਿਸ ਤਰ੍ਹਾਂ ਹੈ? ਸਾਡੇ ਮਨਾਂ 'ਚ ਈਰਖਾ ਆ, ਵੈਰ ਆ, ਜੈਲਸੀਆਂ, ਬਦਮਸਤੀਆਂ, ਚੁਗਲੀਆਂ ਆ, ਇਹ ਸਭ ਖੁਦਾ ਦੀ ਰੀਤ ਤੋਂ ਬਾਹਰ ਆ। ਖੁਦਾ ਦੀ ਰੀਤ ਨੂੰ ਤੋੜਨ ਦਾ ਭਾਵ ਇਹ ਨਹੀਂ ਹੈਗਾ ਵੀ ਸੰਡੇ ਚਰਚ ਨਹੀਂ ਗਏ ਤਾਂ ਅਸੀਂ ਖੁਦਾ ਦੀ ਰਸਮ ਤੋੜ ਦਿੱਤੀ ਆ, ਜਾਂ ਫਿਰ ਅਸੀਂ ਵਰਤ ਨਹੀਂ ਰੱਖਿਆ ਤਾਂ ਖੁਦਾ ਦੀ ਰਸਮ ਤੋੜ ਦਿੱਤੀ ਆ, ਜਾਂ ਫਿਰ ਅਸੀਂ ਪ੍ਰਾਰਥਨਾ ਨਹੀਂ ਕੀਤੀ ਤਾਂ ਖੁਦਾ ਦੀ ਰਸਮ ਤੋੜ ਦਿੱਤੀ ਆ। ਖੁਦਾ ਦੀ ਰਸਮ ਇਹ ਵੀ ਆ ਕਿ ਚੁਗਲੀ ਨਾ ਕਰੋ। ਖੁਦਾ ਦੀ ਰਸਮ ਇਹ ਵੀ ਆ ਕਿ ਝੂਠ ਨਾ ਬੋਲੋ। ਪਰਮੇਸ਼ਰ ਨੇ ਸਾਨੂੰ ਇਹ ਸਭ ਵੀ ਮੰਨਣ ਨੂੰ ਕਿਹਾ ਕਿ ਕਿਸੇ ਵੱਲ ਬੁਰੀ ਨਿਗਾਹ ਨਾਲ ਵੇਖੋ ਵੀ ਨਾ। ਤਾਂ ਇਹ ਨਾ ਸੋਚੋ ਕਿ ਅਸੀਂ ਵੱਡੇ ਵੱਡੇ ਕੰਮ ਨਹੀਂ ਕੀਤੇ ਤਾਂ ਇਹਦਾ ਮਤਲਬ ਅਸੀਂ ਬਚ ਗਏ ਹਾਂ, ਪਰ ਸਾਡੇ ਛੋਟੇ ਛੋਟੇ ਪਾਪ ਵੀ ਸਾਡੀ ਵੱਡੀ ਜ਼ਿੰਦਗੀ ਦੇ ਲਈ ਇੱਕ ਵੱਡੀ ਸਜ਼ਾ ਦਾ ਕਾਰਨ ਬਣ ਸਕਦੇ ਆ। ਇਸ ਲਈ ਇਹ ਵੀ ਸੰਸਾਰਿਕ ਰੀਤਾਂ, ਰਸਮਾਂ, ਰਿਵਾਜ਼ਾਂ ਨੂੰ ਛੱਡ ਦਿਓ, ਇਕੱਲੇ ਮਸੀਹ ਦੇ ਵਿੱਚ ਹੋ ਜਾਓ ਅਤੇ ਹਰ ਤਰੀਕੇ ਨਾਲ ਆਪਣੇ ਆਪ ਨੂੰ ਬਦਲ ਲਓ, ਕਿਉਂਕਿ ਅਸੀਂ ਖੁਦਾ ਵਿੱਚ ਹੁਣ ਭਰਪੂਰ ਹਾਂ। ਸਾਨੂੰ ਕੋਈ ਕਮੀ ਨਹੀਂ ਹੈਗੀ ਵੀ ਕੋਈ ਕਮੀ ਸਾਡੀ ਧਾਗਾ ਹੀ ਪੂਰੀ ਕਰ ਸਕਦਾ ਆ ਜਾਂ ਕੋਈ ਕਮੀ ਸਾਡੀ ਮੂਰਤੀ ਹੀ ਪੂਰੀ ਕਰ ਸਕਦੀ ਆ ਵੀ। ਜਾਂ ਖੁਦਾ ਦੇ ਵਚਨ 'ਚ ਲਿਖਿਆ, ਐਸਾ ਕੋਈ ਕੰਮ ਨਹੀਂ ਹੈ ਜਿਹੜਾ ਮਨੁੱਖਾਂ ਤੋਂ ਹੋ ਸਕਦਾ ਹੋਵੇ ਪਰ ਪਰਮੇਸ਼ਰ ਤੋਂ ਨਹੀਂ। ਇਸ ਕਰਕੇ ਕਹਿੰਦਾ ਐਸਾ ਕੋਈ ਕੰਮ ਨਹੀਂ ਹੈ ਜਿਹੜਾ ਮਨੁੱਖ ਕਰ ਸਕਦਾ ਹੋਵੇ ਪਰ ਖੁਦਾ ਉਹਨੂੰ ਜਵਾਬ ਦੇ ਦੇਵੇ। ਕਹਿੰਦਾ ਪਰ ਐਸੇ ਬਹੁਤ ਸਾਰੇ ਕੰਮ ਆ ਜਿਹੜੇ ਮਨੁੱਖ ਨਹੀਂ ਕਰ ਸਕਦੇ ਪਰ ਖੁਦਾ ਕਰ ਸਕਦਾ ਆ। ਪਰਮੇਸ਼ਰ ਸਾਡੇ ਲਈ ਉਹ ਹਰ ਚੀਜ਼ ਕਰੇਗਾ ਜਿਹੜੀ ਸਾਡੇ ਲਈ ਭਲੀ ਆ, ਔਰ ਜਿਹੜੀ ਸਾਡੇ ਲਈ ਭਲੀ ਨਹੀਂ ਆ, ਖੁਦਾ ਉਹਨਾਂ ਸਾਰਿਆਂ ਨੂੰ ਕੈਂਸਲ ਕਰ ਦਿੰਦਾ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਸਾਡੀ ਜ਼ਿੰਦਗੀ ਚੋਂ ਦੂਰ ਕਰ ਦਿੰਦਾ। ਪਰਮੇਸ਼ਰ ਸਾਨੂੰ ਕਦੇ ਵੀ ਛੱਡਦਾ ਤਿਆਗਦਾ ਨਹੀਂ ਆ। ਪਰਮੇਸ਼ਰ ਸਾਨੂੰ ਹਰ ਵੇਲੇ ਆਪਣੇ ਗਲ ਨਾਲ ਲਾਉਂਦਾ ਆ ਔਰ ਉਹ ਹਮੇਸ਼ਾ ਸਾਡੇ ਲਈ ਅੱਛੀ ਵਿਵਸਥਾ ਕਰਦਾ। ਇਸ ਰਸਮ ਨੂੰ ਫੋਲੋ ਨਾ ਕਰੋ ਕਿ ਜਿਹੜੀ ਚੀਜ਼ ਮਸੀਹ ਨੇ ਨਹੀਂ ਦਿੱਤੀ ਉਹ ਕਿਸੇ ਹੋਰ ਤੋਂ ਲੈ ਲਾਂਗੇ ਅਸੀਂ, ਕਿਉਂਕਿ ਅਸਲੀ ਖਜ਼ਾਨਾ ਖੁਦਾ ਕੋਲੇ ਹੀ ਆ।
ਇਸ ਲਈ ਜਿੱਦਾਂ ਹੁਣ ਆਪਾਂ ਦੇਖਦੇ ਹਾਂ ਅੱਗੇ ਕਿ ਸਾਡੇ ਘਰ ਦੀ ਇੱਕ ਤਿਜੋਰੀ ਹੁੰਦੀ ਆ, ਜਿਹਦੀ ਚਾਬੀ ਸਾਡੀ ਮਾਂ ਕੋਲੇ ਹੁੰਦੀ ਆ। ਹੁਣ ਅਗਰ ਅਸੀਂ ਕਹੀਏ ਆਪਣੀ ਭੈਣ ਦੀ ਸਿਫਾਰਿਸ਼ ਨਾਲ ਵੀ ਤੂੰ ਮੰਮੀ ਤੋਂ ਪੈਸੇ ਲੈ ਦੇ, ਮੰਮੀ ਨੇ ਨਹੀਂ ਦੇਣੇ। ਭਰਾ ਨੂੰ ਪੁੱਛੇ ਨਹੀਂ ਦੇਣੇ, ਕਿਉਂਕਿ ਜਦੋਂ ਮੇਨ ਬੰਦਾ ਆ, ਅਗਰ ਉਹ ਸਾਡੇ ਨਾਲ ਕਰੋਧਿਤ ਆ, ਫਿਰ ਅਸੀਂ ਭਾਵੇਂ ਜਿਹਦੀਆਂ ਮਰਜ਼ੀ ਸਿਫਾਰਿਸ਼ਾਂ ਪਾ ਲਈਏ, ਉਹ ਸਾਨੂੰ ਨਹੀਂ ਦੇਵੇਗਾ। ਅਗਰ ਅਸੀਂ ਆਪਣੀ ਮੰਮੀ ਨਾਲ ਖੁਦ ਪਿਆਰ ਦੇ ਬੋਲ ਬੋਲਾਂਗੇ, ਉਹ ਸਾਡੇ ਨਾਲ ਖੁਦ ਖੁਸ਼ ਆ, ਤਾਂ ਅਸੀਂ ਜੇ ਜਾਵਾਂਗੇ ਤਾਂ ਉਹ ਸਾਡੇ ਲਈ ਦੇ ਦੇਵੇਗੀ। ਇਸ ਲਈ ਜਦ ਮਸੀਹ ਯਿਸੂ ਸਾਡੇ ਨਾਲ ਨਾਰਾਜ਼ ਆ, ਫਿਰ ਅਸੀਂ ਉਹਨੂੰ ਛੱਡ ਕੇ ਕਿਸੇ ਹੋਰ ਦੀਆਂ ਸਿਫਾਰਿਸ਼ਾਂ ਪਾਈਏ ਵੀ ਜਾਓ ਰੱਬ ਕੋਲ ਸਾਡੀ ਦੁਆ ਕਰੋ ਕਿ ਉਹ ਤੋਂ ਸਾਨੂੰ ਆਹ ਚੀਜ਼ ਲੈ ਕੇ ਦਿਓ, ਤਾਂ ਐਸਾ ਨਹੀਂ ਹੋਏਗਾ। ਸਾਡੇ ਉੱਤੇ ਕ੍ਰੋਧ ਵੱਧਦਾ ਹੀ ਜਾਊਗਾ, ਅਸੀਂ ਬਚ ਨਹੀਂ ਸਕਦੇ ਫਿਰ ਉੱਥੇ। ਜੇ ਅਸੀਂ ਕਹਿੰਦੇ ਵੀ ਰੱਬ ਚਲੋ ਮਸੀਹ ਨੇ ਨਹੀਂ ਦਿੱਤਾ, ਕਿਸੇ ਹੋਰ ਤੋਂ ਮੰਗ ਲੈਂਦੇ ਹਾਂ, ਕੋਈ ਹੋਰ ਹੁੰਦਾ ਕੌਣ ਆ? ਅਗਰ ਸਾਡੇ ਘਰ ਦੀ ਤਿਜੋਰੀ ਦੀ ਮਾਲਿਕ ਸਾਡੀ ਮਾਂ ਆ ਔਰ ਉਹਦੀ ਮਰਜ਼ੀ ਤੋਂ ਬਿਨਾਂ ਅਸੀਂ ਆਪਣੇ ਘਰ ਦੇ ਬੈਂਕ ਬੈਲੈਂਸ ਨੂੰ ਹਿਲਾ ਨਹੀਂ ਸਕਦੇ, ਆਪਣੇ ਘਰ ਦਾ ਬੈਂਕ ਹੈ ਜੋ ਸਾਡੀ ਮਾਂ ਦੇ ਹੱਥ ਵਿੱਚ ਆ, ਉਹਦੀ ਮਰਜ਼ੀ ਤੋਂ ਬਿਨਾਂ 1 ਰੁਪਈਆ ਵੀ ਉੱਥੋਂ ਅਸੀਂ ਨਹੀਂ ਲੈ ਸਕਦੇ, ਤਾਂ ਫਿਰ ਖੁਦਾ ਪੂਰੀ ਸ੍ਰਿਸ਼ਟੀ ਦਾ, ਪੂਰੇ ਸੰਸਾਰ ਦਾ, ਪੂਰੀ ਕੁਦਰਤ ਦਾ ਮਾਲਿਕ ਆ, ਉਹਦੀ ਮਰਜ਼ੀ ਤੋਂ ਬਿਨਾਂ ਅਸੀਂ ਕਿਸੇ ਮਰੇ ਹੋਏ ਨੂੰ ਔਰ ਜਾਂ ਕਿਸੇ ਐਸੇ ਨੂੰ ਜਿਹੜਾ ਹੈ ਹੀ ਨਹੀਂ ਆ, ਉਹਦੇ ਮੂਹਰੇ ਝੁੱਕ ਕੇ ਕੀ ਉਹ ਚੀਜ਼ ਪ੍ਰਾਪਤ ਕਰ ਲਾਂਗੇ? ਇਸ ਲਈ ਇਹ ਵੀ ਸੰਸਾਰਿਕ ਰੀਤਾਂ ਨੂੰ ਛੱਡੋ ਵੀ ਸ਼ਾਇਦ ਇਹ ਤੇ ਇਸ ਬੰਦੇ ਤੋਂ ਨਹੀਂ ਹੋਇਆ, ਉਸ ਤੋਂ ਹੋ ਜਾਵੇ। ਔਰ ਇਹ ਚਲੋ ਮੂਰਤੀ ਨੂੰ ਛੱਡ ਕੇ ਪਾਸਟਰਾਂ ਦੇ ਥਰੂ ਵੀ ਆ। ਬਹੁਤ ਸਾਰੇ ਭੈਣ ਭਾਈ ਆ, ਇੱਕ ਪਰਿਵਾਰ ਐਸਾ ਆ ਜਿਨ੍ਹਾਂ ਦੇ ਘਰ ਵਿੱਚ ਕੋਈ ਕਿਸੇ ਕੰਮ ਦੇ ਲਈ ਉਹ ਕਾਫੀ ਸਮੇਂ ਤੋਂ ਟਰਾਈ ਕਰ ਰਹੇ ਆ, ਉਹ ਨਹੀਂ ਹੋਇਆ। ਉਹ ਪਹਿਲਾਂ ਕਿਸੇ ਹੋਰ ਚਰਚ ਜਾਂਦੇ ਰਹੇ, ਨਹੀਂ ਹੋਇਆ। ਦੂਜੀ ਚਰਚ ਗਏ, ਨਹੀਂ ਹੋਇਆ। ਤੀਜਾ ਹੁਣ ਪਿੰਡ ਦੀ ਕਿਸੇ ਛੋਟੀ ਚਰਚ 'ਚ ਗਏ, ਨਹੀਂ ਹੋਇਆ। ਹੁਣ ਚੌਥਾ ਮੈਨੂੰ ਕਾਲ ਕੀਤੀ ਕਿ ਸਿਸਟਰ, ਅਸੀਂ ਉਹ ਸਾਰੇ ਜਗ੍ਹਾ 'ਤੇ ਜਾ ਆਏ ਹਾਂ, ਪੈਸੇ ਵੀ ਭਰ ਕੇ ਦੇਖ ਲਏ, ਸਾਡਾ ਕੰਮ ਨਹੀਂ ਬਣਿਆ। ਹੁਣ ਸਾਨੂੰ ਤੁਹਾਡੇ 'ਤੇ ਵਿਸ਼ਵਾਸ ਆ, ਤੁਹਾਡੀ ਪਰਮੇਸ਼ਰ ਜ਼ਿਆਦਾ ਸੁਣਦਾ। ਤਾਂ ਇਹ ਕੀ ਹੈਗੀ ਆ? ਬੁਰੀ ਸੰਸਾਰਿਕ ਰੀਤ ਕਿ ਸਾਨੂੰ ਇਹ ਲੱਗਦਾ ਕਿ ਖੁਦਾ ਨਾਲ ਅਸੀਂ, ਮਤਲਬ ਖੁਦਾ ਜਿਹੜਾ ਆ ਉਹ ਮਨੁੱਖਾਂ ਨਾਲ ਵੇਰਵਾ ਕਰਦਾ ਆ ਵੀ ਉਹਨੇ ਵੱਡੇ ਪਾਸਟਰ ਦੀ ਵੀ ਨਹੀਂ ਸੁਣੀ, ਛੋਟੇ ਪਾਸਟਰ ਦੀ ਵੀ ਨਹੀਂ ਸੁਣੀ, ਸ਼ਾਇਦ ਸਿਸਟਰ ਨੇ ਕੋਈ ਖਾਸ ਰਿਸ਼ਵਤ ਦਿੱਤੀ ਆ ਔਰ ਇਹਦੀ ਜਲਦੀ ਸੁਣ ਲੇਗਾ। ਇਹ ਬੁਰੀ ਸੰਸਾਰਿਕ ਰੀਤ ਆ, ਇਸੇ ਕੰਮ ਨਾ ਕਰੋ ਕਿ ਸਿਸਟਰ ਜੀ, ਖੁਦਾ ਸਾਡੀ ਤਾਂ ਸੁਣਦਾ ਨਹੀਂ ਪਿਆ, ਤੁਸੀਂ ਪ੍ਰੇ ਕਰਕੇ ਦੇਖ ਲਓ, ਹੋ ਸਕਦਾ ਸਾਡਾ ਕੰਮ ਬਣ ਜਾਵੇ। ਤਾਂ ਇਹ ਬੁਰੀ ਰੀਤ ਆ, ਇਹ ਮਸੀਹ ਅਨੁਸਾਰ ਨਹੀਂ ਆ। ਇਸ ਬੁਰੀ ਰੀਤ ਨੂੰ ਛੱਡੋ, ਇਹ ਸੰਸਾਰਿਕ ਰੀਤ ਆ। ਅਸੀਂ ਬਾਬੇ ਨਹੀਂ ਬਦਲਨੇ ਹੈਗੇ। ਸਾਡਾ ਬਾਬਾ ਜਗ੍ਹਾ ਜਗ੍ਹਾ ਜਾਣ 'ਤੇ ਵੱਖਰਾ ਨਹੀਂ ਹੈਗਾ ਵੀ ਚੱਲ ਇੱਕ ਬਾਬੇ ਨੇ ਨਹੀਂ ਮੰਗਿਆ, ਦੂਜੇ ਬਾਬੇ ਤੋਂ ਮੰਗ ਕੇ ਦੇਖ ਲੈਂਦੇ, ਉਹਨੇ ਉਦੋਂ ਉਹ ਸ਼ਾਇਦ ਮੰਨ ਜਾਵੇ। ਚੱਲ ਬਾਬਿਆਂ ਨੇ ਜਵਾਬ ਦੇ ਦਿੱਤਾ, ਹੁਣ ਮਾਤਾ ਕੋਲੇ ਜਾ ਕੇ ਟਰਾਈ ਕਰਦੇ, ਸ਼ਾਇਦ ਉਹ ਮੰਨ ਜਾਵੇ। ਸਾਡਾ ਬਾਬਾ ਇੱਕੋ ਹੀ ਹੈ। ਫਿਰ ਉਹਦੇ ਬਾਅਦ ਉਹਦੇ ਭਾਵੇਂ ਹਜ਼ਾਰਾਂ ਚੇਲਿਆਂ ਕੋਲੇ ਜਾ ਵੜੋ, ਸਾਡਾ ਬਾਬਾ ਇੱਕੋ ਹੀ ਆ। ਅਤੇ ਜੇ ਇੱਕ ਵਾਰ ਉਹ ਬਾਬੇ ਨੇ ਜਵਾਬ ਦੇ ਦਿੱਤਾ, ਫਿਰ ਉਹ ਬਾਬੇ ਵਿੱਚੋਂ ਹਾਂ ਨਹੀਂ ਹੈਗੀ। ਅਤੇ ਜੇ ਉਹਨੇ ਆਨਸਰ ਦੇਣਾ ਆ ਤਾਂ ਉਹ ਤੁਹਾਡਾ ਵਿਸ਼ਵਾਸ ਵੇਖ ਕੇ ਦੇਵੇਗਾ, ਤੁਹਾਡਾ ਅੰਧ ਵਿਸ਼ਵਾਸ ਨਹੀਂ। ਔਰ ਅਗਰ ਤੁਸੀਂ ਬੰਦੇ ਬਦਲੀ ਜਾ ਰਹੇ ਆ ਪਰ ਆਪਣਾ ਆਪ ਨਹੀਂ ਬਦਲ ਰਹੇ, ਤਾਂ ਤੁਹਾਡਾ ਅੰਧ ਵਿਸ਼ਵਾਸ ਔਰ ਤੁਹਾਨੂੰ ਆਨਸਰ ਨਹੀਂ ਮਿਲੇਗਾ।
ਇਹ ਬੁਰੀ ਸੰਸਾਰਿਕ ਰੀਤ ਨੂੰ ਛੱਡ ਦਿਓ। ਔਰ ਇਹ ਸਾਰੇ ਹੀ ਕਰਦੇ ਆ, ਇੱਕ ਨਹੀਂ, ਦੋ ਨਹੀਂ, ਪਰ ਸਾਰੇ ਹੀ ਕਹਿਣਗੇ ਵੀ ਉਹ ਤੋਂ ਵੀ ਪ੍ਰੇਅਰ ਕਰਾ ਲਈ, ਉਹ ਤੋਂ ਵੀ ਕਰਾ ਲਈ, ਚਲੋ ਇੱਧਰੋਂ ਵੀ ਕਰਾ ਹੀ ਲਈਏ, ਸਾਰਿਆਂ ਦੀ ਪ੍ਰੇਅਰ ਜ਼ਿਆਦਾ ਸੁਣੀ ਜਾਊਗੀ। ਅੱਛੀ ਗੱਲ ਆ, ਸਾਰਿਆਂ ਦੀ ਪ੍ਰੇਅਰ ਜ਼ਿਆਦਾ ਸੁਣੀ ਜਾਊਗੀ, ਪਰ ਉਦੋਂ ਜਦੋਂ ਤੁਹਾਡੇ ਅੰਦਰ ਵਿਸ਼ਵਾਸ ਹੋਊਗਾ, ਅੰਧ ਵਿਸ਼ਵਾਸ ਨਹੀਂ। ਜਦੋਂ ਤੁਸੀਂ ਇਸ ਅੰਧ ਵਿਸ਼ਵਾਸ ਨਾਲ ਚੱਲਦੇ ਆ ਨਾ ਵੀ ਸਾਰੇ ਕਰਨਗੇ ਤਾਂ ਸੁਣੀ ਜਾਊਗੀ, ਜੇ ਮੈਂ ਇਕੱਲੇ ਨੇ ਕੀਤਾ ਤਾਂ ਨਹੀਂ ਸੁਣੀ ਜਾਊਗੀ, ਤਾਂ ਇਹ ਇੱਕ ਬੁਰੀ ਸੰਸਾਰਿਕ ਰੀਤ ਆ ਜਿਹੜੀ ਸਾਨੂੰ ਨਹੀਂ ਕਰਨੀ ਚਾਹੀਦੀ। ਸਾਡੇ ਸਭ ਦੇ ਵਿੱਚ ਹੋਰਾਂ ਨੂੰ ਛੱਡ ਕੇ ਉਹਨਾਂ ਦੇ ਵਿੱਚ ਜਿਹੜੇ ਕਹਿੰਦੇ ਅਸੀਂ ਮਸੀਹ 'ਚ ਚੱਲਦੇ ਹਾਂ, ਬਹੁਤ ਸਾਰੇ ਬੁਰੇ ਅਤੇ ਸੰਸਾਰਿਕ ਰੀਤੀ ਰਿਵਾਜ ਫਸੇ ਪਏ ਆ ਹਜੇ ਵੀ, ਹਜੇ ਵੀ। ਇਹ ਗੱਲ ਮਤਲਬ ਮੈਂ ਨਾ ਨਾਲ ਨਾਲ ਨਹੀਂ ਲਿਖ ਪਾਉਂਦੀ ਹੈਗੀ, ਮੈਨੂੰ ਯਾਦ ਭੁੱਲ ਜਾਂਦਾ। ਬਹੁਤ ਵਾਰ ਐਸੇ ਅਜੀਬੋ ਗਰੀਬ ਜਿਹੇ ਸਵਾਲ ਪੁੱਛੇ ਜਾਂਦੇ ਔਰ ਮੈਂ ਹੈਰਾਨ ਹੋ ਜਾਂਦੀ ਹੁੰਦੀ ਕਿ ਇਹ ਵਿਸ਼ਵਾਸੀ ਲੋਕ ਪੁੱਛ ਰਹੇ ਆ। ਮਤਲਬ ਸਾਡੇ ਵਿੱਚ ਐਸੀਆਂ ਬਹੁਤ ਸਾਰੀਆਂ ਹਜੇ ਵੀ ਸੋਚਾਂ ਨੇ, ਹਜੇ ਵੀ ਵਿਚਾਰ ਆ ਕਿ ਕੀ ਜੀ ਅਸੀਂ ਦੀਵਾਲੀ ਮਨਾ ਲਈਏ, ਕਿ ਅਸੀਂ ਨਵਾਂ ਸਾਲ ਮਨਾ ਲਈਏ, ਅਸੀਂ ਕੀ ਰੱਖੜੀ ਬੰਨ੍ਹ ਲਈਏ ਜੀ, ਕਿ ਉਹ 'ਚ ਕਿਹੜਾ ਕੁਛ ਪੂਜਾ ਪਾਠ ਕੀਤਾ ਹੁੰਦਾ, ਉਹਦਾ ਧਾਗਾ ਹੀ ਹੁੰਦਾ ਆ ਜੀ। ਮਤਲਬ ਐਸੇ ਬਹੁਤ ਸਾਰੇ ਰੀਤੀ ਰਿਵਾਜ ਰਸਮਾਂ ਹੈ ਜੋ ਸਾਡਾ ਮਨ ਕਰਦਾ ਵੀ ਅਸੀਂ ਪੂਰੀਆਂ ਕਰੀਏ। ਔਰ ਖਾਸ ਕਰਕੇ ਲੰਗਰਾਂ ਨੂੰ ਲੈ ਕੇ ਤਾਂ ਸਾਡੇ ਮਨ 'ਚ ਇੰਨਾ ਕੁ ਲਾਲਚ ਆ, ਕਿਉਂ ਜੀ ਨਾ ਤਾਂ ਅਸੀਂ ਕਦੇ ਪੂੜੀਆਂ ਛੋਲੇ ਵੇਖੇ ਅਤੇ ਨਾ ਹੀ ਅਸੀਂ ਕਦੇ ਕੜਾਹ ਵੇਖਿਆ, ਨਾ ਅਸੀਂ ਆਪਦੇ ਘਰਾਂ 'ਚ ਕਦੇ ਛਬੀਲ ਬਣਾ ਸਕਦੇ ਹਾਂ। ਅਤੇ ਸਾਨੂੰ ਇੰਨਾ ਕੁ ਲਾਲਚ ਆ ਵੀ ਉਹ ਇੰਨੀ ਬੇਸ਼ਕੀਮਤੀ ਚੀਜ਼ ਆ ਵੀ ਅਸੀਂ ਛੱਡੀਏ ਕਿਉਂ, ਵੀ ਸਾਨੂੰ ਤਾਂ ਕੋਈ ਕਹਿ ਦੇਵੇ ਖਾਓ ਅਤੇ ਅਸੀਂ ਟੁੱਟ ਪਈਏ ਉਹਨੂੰ ਖਾਣ ਲਈ। ਤਾਂ ਖੁਦਾ ਦੇ ਵਚਨ ਦੇ ਖਿਲਾਫ ਜਾਣ ਲਈ ਅਸੀਂ ਐਸੇ ਐਸੇ ਸਵਾਲ ਪੁੱਛਦੇ ਹਾਂ ਵੀ ਕੋਈ ਕਹਿ ਦੇਵੇ ਵੀ ਹਾਂ ਕਰ ਲਓ, ਕਰ ਲਓ। ਪਰ ਪਰਮੇਸ਼ਰ ਦਾ ਵਚਨ ਕਿਸੇ ਵੀ ਮਨੁੱਖ ਦੇ ਲਾਲਚ ਦੇ ਅਨੁਸਾਰ ਬਦਲੇਗਾ ਨਹੀਂ। ਇਸ ਲਈ ਫਜ਼ੂਲ ਦੀ ਸਿੱਖਿਆ ਅਤੇ ਧੋਖੇਬਾਜ਼ੀਆਂ ਤੋਂ ਬਚ ਕੇ, ਮਨੁੱਖਾਂ ਦੀਆਂ ਰੀਤਾਂ ਨੂੰ ਛੱਡ ਕੇ ਮਸੀਹ ਦੇ ਅਨੁਸਾਰ ਆਪਣੀ ਜ਼ਿੰਦਗੀ ਬਤੀਤ ਕਰਨੀ ਸ਼ੁਰੂ ਕਰੋ। ਹੁਣ ਖੁਦਾ ਵਿੱਚ ਅਸੀਂ ਭਰਪੂਰ ਹਾਂ, ਸਾਨੂੰ ਕੋਈ ਕਮੀ ਨਹੀਂ ਹੈਗੀ। ਅਗਰ ਬਹੁਤੇ ਭੈਣਾਂ ਭਾਈਆਂ ਦੇ, ਹਾਂ ਇੱਕ ਹੋਰ ਐਸਾ ਹੈ ਜੋ ਕਹਿਣਗੇ ਵੀ ਨਜ਼ਰ ਲਗਾਤੀ ਕਿਸੇ ਨੇ, ਸਾਡੇ ਕੰਮ 'ਤੇ ਹਾਏ ਪਾ ਦਿੱਤੀ ਆ, ਸਾਡੇ ਕੰਮ ਨੂੰ, ਉਹ ਮੁੰਡੇ ਦਾ ਬੜਾ ਵਧੀਆ ਕੰਮ ਸੀ, ਗੁਆਂਢਣ ਆਈ, ਉਹਨੇ ਹਾਏ ਕਿੰਨਾ ਸੋਹਣਾ ਕੰਮ ਕਹਿ ਤਾ ਜੀ, ਸਾਡਾ ਉੱਦੇ ਦਾ ਕੰਮ ਹੀ ਬੈਠਾ ਪਿਆ ਆ। ਤਾਂ ਇਹ ਬੁਰੀ ਰੀਤ ਆ, ਕਿਉਂਕਿ ਜੇ ਤੁਹਾਨੂੰ ਇਹ ਭਰੋਸਾ ਆ ਵੀ ਹਾਂ ਜੋ ਮਨੁੱਖ ਬੋਲੂਗਾ ਉਹ ਹੋ ਜਾਂਦਾ ਆ, ਉਹਨੇ ਬੋਲਿਆ ਅਤੇ ਸਾਡਾ ਕੰਮ ਬੁਰਾ ਹੋ ਗਿਆ, ਤੇ ਤੁਹਾਡੇ ਆਪਣੇ ਅਸਲੀ ਸ਼ਬਦ ਕਿੱਥੇ ਗਏ? ਅਗਰ ਕਿਸੇ ਨੇ ਬੁਰਾ ਬੋਲਿਆ, ਉਹ ਬੁਰਾ ਹੋ ਗਿਆ, ਤੇ ਤੁਹਾਡੇ ਮੂੰਹ 'ਤੇ ਕਿਸੇ ਨੇ ਤਾਲਾ ਤਾਂ ਨਹੀਂ ਨਾ ਲਾਇਆ। ਉਹਨੇ ਬੁਰਾ ਬੋਲਿਆ, ਤੁਸੀਂ ਬੁਰੇ ਨੂੰ ਕੈਂਸਲ ਕਰੋ ਅਤੇ ਵਿਸ਼ਵਾਸ ਕਰੋ ਵੀ ਖੁਦਾ ਨੇ ਕਿਹਾ ਜੋ ਤੂੰ ਬੋਲੇਂਗਾ ਉਹ ਤੇਰੇ ਲਈ ਹੋ ਜਾਊਗਾ। ਹੁਣ ਖੁਦਾ ਨੇ ਇਹ ਤਾਂ ਨਹੀਂ ਕਿਹਾ ਵੀ ਜੇ ਤੂੰ ਆਸ਼ੀਸ਼ਾਂ ਮੰਗੇਗਾ ਆਸ਼ੀਸ਼ਾਂ ਦੇਊਂਗਾ, ਬਰਕਤਾਂ ਮੰਗੇਗਾ ਬਰਕਤਾਂ ਦਊਂਗਾ, ਪਰ ਜੇ ਤੂੰ ਕੈਂਸਲ ਕਰੇਗਾ ਉਹ ਨਹੀਂ ਹੋਊਗਾ। ਸ਼ਬਦਾਂ ਵਿੱਚ ਪਾਵਰ ਆ, ਸ਼ਬਦ ਆਸ਼ੀਸ਼ ਰਿਲੀਜ਼ ਕਰ ਸਕਦੇ ਆ ਅਤੇ ਬੁਰਾਈ ਨੂੰ ਕੈਂਸਲ ਕਰ ਸਕਦੇ ਆ। ਇਹ ਗੱਲ ਯਾਦ ਰੱਖੋ। ਨਾਲ ਨਾਲ ਸਾਡੇ ਸ਼ਬਦਾਂ 'ਚ ਸਾਮਰਥ, ਤਾਕਤ ਇਸ ਲਈ ਨਹੀਂ ਆ ਕਿ ਅਸੀਂ ਪੈਸਾ ਮੰਗੀਏ ਪੈਸਾ ਆ ਜੇ, ਤੰਦਰੁਸਤੀ ਮੰਗੀਏ, ਤੰਦਰੁਸਤੀ ਆ ਜੇ, ਕੰਮ ਮੰਗੀਏ, ਕੰਮ ਮਿਲ ਜਾਵੇ। ਪਰ ਇਸ ਲਈ ਵੀ ਆ ਕਿ ਅਸੀਂ ਕਿਸੇ ਬੁਰੇ ਲੋਕ ਦੀ ਗੱਲ ਨੂੰ ਕੈਂਸਲ ਕਰੀਏ, ਉਹ ਕੈਂਸਲ ਹੋ ਜਾਏ। ਬੁਰੇ ਸੁਪਨੇ ਨੂੰ ਕੈਂਸਲ ਕਰੀਏ, ਉਹ ਕੈਂਸਲ ਹੋ ਜਾਊਗਾ। ਦੁਸ਼ਟ ਆਤਮਾ ਨੂੰ ਡਾਂਟਾਂਗੇ, ਉਹ ਜਾਂਦੀ ਰਹੇਗੀ। ਬਿਮਾਰਾਂ ਦੇ ਲਈ ਬੋਲਾਂਗੇ, ਉਹ ਠੀਕ ਹੋ ਜਾਣਗੇ। ਸਾਡੇ ਸ਼ਬਦਾਂ ਦੇ ਵਿੱਚ ਚੰਗਾ ਬੁਰਾ ਦੋਨੋਂ ਹੀ ਕਰਨ ਦੀ ਸਾਮਰਥ ਹੈਗੀ ਆ। ਚੰਗੇ ਨੂੰ ਰਿਲੀਜ਼ ਕਰਨਾ ਤੇ ਬੁਰੇ ਨੂੰ ਕੈਂਸਲ ਕਰਨ ਦੀ ਵੀ ਸਾਮਰਥ ਹੈਗੀ ਆ। ਜੇ ਤੁਹਾਨੂੰ ਲੱਗਦਾ ਕਿ ਕਿਸੇ ਦੇ ਸ਼ਬਦ ਹੈਗੇ ਜਿਹੜੇ ਤੁਹਾਡੇ ਘਰ ਦੇ ਖਿਲਾਫ ਬੁਰੇ ਆ, ਤਾਂ ਉਹਨੂੰ ਕੈਂਸਲ ਕਰੋ ਅਤੇ ਉਹਦੇ ਸ਼ਬਦਾਂ ਨਾਲੋਂ ਜ਼ਿਆਦਾ ਆਪਣੇ ਸ਼ਬਦਾਂ 'ਤੇ ਵਿਸ਼ਵਾਸ ਕਰੋ ਕਿ ਮੇਰੇ ਖੁਦਾ ਨੂੰ ਮੇਰੇ ਸ਼ਬਦ ਜ਼ਿਆਦਾ ਪਸੰਦ ਆ, ਇਹਦੇ ਨਹੀਂ। ਔਰ ਮੈਂ ਇਹਦੇ ਸ਼ਬਦ ਕੈਂਸਲ ਕਰ ਦਿੱਤੇ, ਪਰ ਮੇਰੇ ਪਰਿਵਾਰ ਦੇ ਵਿੱਚ ਮੇਰੇ ਸ਼ਬਦ ਅਸਰ ਲੈ ਕੇ ਆਉਣਗੇ, ਅਸਰ ਕਰਨਗੇ, ਰਿਲੀਜ਼ ਕੀਤੇ ਜਾਣਗੇ। ਹਾਲੇਲੂਇਆ। ਵਿਅਰਥ ਦੇ ਖਿਆਲਾਂ ਚੋਂ ਨਿਕਲ ਆਓ, ਫਜ਼ੂਲ ਦੀਆਂ ਗੱਲਾਂ ਵਿੱਚ ਨਾ ਫਸੋ। ਅੱਜ ਕੱਲ੍ਹ ਦੀ ਇਨਸਾਨੀਅਤ ਅਤੇ ਮਸੀਹਤ ਸਿਰਫ ਇਸ ਕਰਕੇ ਨਾਸ਼ ਹੋ ਰਹੀ ਆ ਕਿਉਂਕਿ ਉਹਨਾਂ ਕੋਲੇ ਗਿਆਨ ਦੀ ਕਮੀ ਆ। ਵਚਨਾਂ ਨੂੰ ਪੜ੍ਹਨਾ ਤੇ ਸੁਣਨਾ ਤੇ ਸਿੱਖਣਾ ਸ਼ੁਰੂ ਕਰੋ, ਕਿਉਂਕਿ ਵਚਨ ਹੀ ਤੁਹਾਨੂੰ ਅਸਲੀ ਗਿਆਨ ਦੇ ਸਕਦੇ ਆ ਤੇ ਵਚਨ ਤੇ ਗਿਆਨ ਦੇ ਬਿਨਾਂ ਪਰਮੇਸ਼ਰ ਦੀ ਪ੍ਰਜਾ ਨਾਸ਼ ਹੁੰਦੀ ਜਾਂਦੀ। ਔਰ ਇਸ ਨਾਸ਼ ਤੋਂ ਬਚਣ ਦੇ ਲਈ ਆਓ ਸਭ ਮਿਲ ਕੇ ਖੁਦਾਵੰਦ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ।
Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਜ਼ਿੰਦਾ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ। ਐ ਮੇਰੇ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ, ਤੁਹਾਡੀ ਮਹਿਮਾ ਕਰਦੇ। ਪਿਆਰੇ ਖੁਦਾਵੰਦ, ਤੁਸੀਂ ਦਇਆ ਦੇ ਸਾਗਰ ਔਰ ਅਤਿ ਪਵਿੱਤਰ ਪਰਮੇਸ਼ਰ ਹੋ ਪ੍ਰਭੂ ਜੀ। ਤੁਸੀਂ ਰਹਿਮ ਕਰਨ ਵਾਲੇ ਸ਼ਾਂਤੀ ਦੇ ਰਾਜਕੁਮਾਰ ਹੋ ਪਿਤਾ। ਤੁਸੀਂ ਪਵਿੱਤਰ ਪਰਮੇਸ਼ਰ ਹੋ ਪ੍ਰਭੂ ਜੀ। ਆਜ਼ਾਦ ਕਰੋ, ਫ੍ਰੀ ਕਰੋ, ਦਇਆ ਕਰੋ, ਸ਼ੁੱਧ ਕਰੋ, ਰਹਿਮ ਕਰੋ ਪਿਆਰੇ ਪਰਮੇਸ਼ਰ ਪਿਤਾ। ਤੁਸੀਂ ਜੋ ਕਿਰਪਾ ਦੇ ਸਾਗਰ ਹੋ ਪਿਤਾ, ਅੱਜ ਸਾਡੇ ਸਭ ਦੇ ਉੱਤੇ ਆਸ਼ੀਸ਼, ਬਰਕਤ, ਰਹਿਮ ਅਤੇ ਕਿਰਪਾ ਨੂੰ ਭੇਜ ਦਿਓ ਪਿਤਾ ਪਰਮੇਸ਼ਰ। ਅੱਜ ਜਿੰਨੇ ਵੀ ਜਨ ਤੁਹਾਡੇ ਹਜ਼ੂਰ ਨੇ ਖੁਦਾਵੰਦ, ਸਾਰੇ ਹੀ ਰੋਗ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਤੋਂ ਪੂਰੇ ਹੀ ਪਰਿਵਾਰਾਂ ਨੂੰ ਆਜ਼ਾਦ ਕਰੋ, ਫ੍ਰੀ ਕਰੋ ਖੁਦਾਵੰਦ। ਜਿੰਨੇ ਵੀ ਜਨ ਤੁਹਾਡੇ ਹਜ਼ੂਰ ਨੇ ਖੁਦਾਵੰਦ, ਹਰ ਇੱਕ ਪਰਿਵਾਰ ਦੇ ਉੱਤੇ ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਠਹਿਰ ਜਾਵੇ ਪ੍ਰਭੂ ਜੀ। ਤੁਹਾਡਾ ਸੱਚਾ ਸਹਾਇਕ ਪਵਿੱਤਰ ਆਤਮਾ ਇਹਨਾਂ ਦੀ ਹਿਫਾਜ਼ਤ ਕਰੇ ਖੁਦਾਵੰਦ। ਜੋ ਵੀ ਇਹਨਾਂ ਦੇ ਮਨਾਂ ਦੇ ਵਿੱਚ ਸੰਸਾਰਿਕ ਰੀਤਾਂ ਨੇ, ਸੰਸਾਰਿਕ ਰਿਵਾਜ ਨੇ ਜਾਂ ਸੰਸਾਰਿਕ ਸੋਚਾਂ ਨੇ ਖੁਦਾ, ਅੱਜ ਹਰ ਤਰ੍ਹਾਂ ਦੀ ਸੰਸਾਰਿਕਤਾ ਇਹਨਾਂ ਦੀ ਜ਼ਿੰਦਗੀ ਚੋਂ ਜਾਂਦੀ ਰਹੇ ਖੁਦਾ। ਹਰ ਇੱਕ ਫਜ਼ੂਲ ਅਤੇ ਧੋਖੇ ਦੇਣ ਵਾਲੀ ਸਿੱਖਿਆ ਤੋਂ ਇਹ ਬਚੇ ਰਹਿਣ ਖੁਦਾਵੰਦ, ਕਿਉਂਕਿ ਇਹ ਸਿੱਖਿਆ ਸੱਚਮੁੱਚ ਅੱਜ ਮਸੀਹਤ ਨੂੰ ਲੁੱਟ ਕੇ ਖਾ ਰਹੀ ਹੈ ਖੁਦਾਵੰਦ। ਅੱਜ ਇਹਨਾਂ ਦੇ ਅੰਦਰ ਘਰ ਕਰਕੇ ਬੈਠੀ ਉਸ ਹਰ ਇੱਕ ਬੁਰੀ ਇਨਸਾਨੀਅਤ ਨੂੰ ਕੱਢ ਦਿਓ ਖੁਦਾ, ਔਰ ਇਹ ਸੱਚੀ ਮਸੀਹਤ ਨੂੰ ਪਹਿਨ ਲੈਣ, ਇਹਨਾਂ ਦਾ ਚਾਲ ਚੱਲਣ ਅਸਲੀ ਹੋ ਜਾਵੇ ਪਿਤਾ ਪਰਮੇਸ਼ਰ, ਔਰ ਇਹ ਸਾਰੀਆਂ ਸੰਸਾਰ ਦੀਆਂ ਨਕਲੀ, ਝੂਠੀਆਂ ਅਤੇ ਧੋਖੇ ਧੜੇ ਦੀਆਂ ਗੱਲਾਂ ਤੋਂ ਤੌਬਾ ਕਰਨ ਅਤੇ ਬਚਾ ਲਏ ਜਾਣ ਖੁਦਾਵੰਦ। ਸਾਡੇ ਮਨਾਂ 'ਚ ਕੋਈ ਬੁਰਾ ਵਿਚਾਰ, ਬੁਰੀ ਚੀਜ਼ ਅਤੇ ਬੁਰਾ ਆਤਮਾ ਕੰਮ ਨਾ ਕਰੇ ਖੁਦਾਵੰਦ, ਪਰ ਅਸੀਂ ਖੁਦਾ ਦੇ ਰਾਹ 'ਚ ਵਧਦੇ ਔਰ ਤਰੱਕੀ ਕਰਦੇ ਜਾਈਏ। ਪਿਆਰੇ ਪ੍ਰਭੂ ਜੀ, ਤੁਹਾਡਾ ਰਹਿਮ, ਤੁਹਾਡਾ ਫਜ਼ਲ, ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਮੌਜੂਦ ਹਰ ਇੱਕ ਭੈਣ ਭਾਈ ਦੇ ਨਾਲ ਹੋਵੇ।
ਅਸੀਂ ਸਭ ਦੇ ਸਭ ਵਧਦੇ ਔਰ ਤਰੱਕੀ ਕਰਦੇ ਜਾਈਏ ਖੁਦਾਵੰਦ, ਤੁਹਾਡਾ ਫਜ਼ਲ ਸਾਡੇ ਉੱਤੇ ਚਮਕ ਉੱਠੇ ਪਿਤਾ ਪਰਮੇਸ਼ਰ। ਅਸੀਂ ਸਭ ਦੇ ਸਭ ਯਹੋਵਾ ਆਪਣੇ ਪਰਮੇਸ਼ਰ ਦੇ ਵਿੱਚ ਮਗਨ ਔਰ ਆਨੰਦਿਤ ਰਹਿਣ ਵਾਲੇ ਹੋਈਏ ਪਿਤਾ ਪਰਮੇਸ਼ਰ ਖੁਦਾ। ਸਾਡੇ ਸਾਰੇ ਹੀ ਬੋਝ ਤੋਂ ਸਾਨੂੰ ਆਜ਼ਾਦ ਕਰਨਾ, ਹਰ ਇੱਕ ਬਦੀ ਤੋਂ ਫ੍ਰੀ ਕਰਨਾ ਪ੍ਰਭੂ ਜੀ, ਆਪਣੇ ਸੱਚੇ ਫਤਿਹਮੰਦ ਹੱਥ ਦੇ ਨਾਲ ਸਾਨੂੰ ਸੰਭਾਲਣਾ ਪਿਤਾ ਪਰਮੇਸ਼ਰ ਖੁਦਾਵੰਦ। ਜਿੰਨੇ ਵੀ ਘਰ ਪਰਿਵਾਰ ਤੁਹਾਡੇ ਹਜ਼ੂਰ ਨੇ ਖੁਦਾ, ਅੱਜ ਇਹਨਾਂ ਸਾਰਿਆਂ ਨੂੰ ਆਪਣੇ ਹੱਥਾਂ ਵਿੱਚ ਸੌਂਪੋ ਪ੍ਰਭੂ ਜੀ, ਔਰ ਇਹਨਾਂ ਦੇ ਅੰਦਰ ਆਪਣੀ ਬੁੱਧ ਨੂੰ ਭੇਜੋ ਪਿਤਾ ਪਰਮੇਸ਼ਰ। ਤੁਹਾਡਾ ਗਿਆਨ ਬੁੱਧ ਦਾ ਆਤਮਾ ਇਹਨਾਂ ਦੇ ਅੰਦਰ ਵਾਸ ਕਰੇ, ਰਾਜ ਕਰੇ ਪਿਆਰੇ ਪ੍ਰਭੂ ਜੀ। ਤੁਹਾਡੀ ਸ਼ਿਫਾ ਇਹਨਾਂ ਦੇ ਉੱਤੇ ਉਤਰ ਆਵੇ ਖੁਦਾਵੰਦ, ਤੁਹਾਡਾ ਰਹਿਮ ਸੱਚਮੁੱਚ ਇਹਨਾਂ ਦੇ ਉੱਤੇ ਹੋਵੇ ਪ੍ਰਭੂ ਜੀ। ਆਪਣੇ ਲਹੂ ਦੇ ਵਸੀਲੇ ਇਹਨਾਂ ਨੂੰ ਫ੍ਰੀ ਕਰੋ, ਆਜ਼ਾਦ ਕਰੋ, ਚੰਗਿਆਂ ਕਰੋ, ਸ਼ੁੱਧ ਕਰੋ ਪਿਆਰੇ ਖੁਦਾਵੰਦ ਖੁਦਾ। ਤੁਹਾਡਾ ਦਇਆ ਕਿਰਪਾ ਵਾਲਾ ਹੱਥ ਇਹਨਾਂ ਦੇ ਉੱਤੇ ਉਤਰ ਆਵੇ ਪਿਆਰੇ ਪਰਮੇਸ਼ਰ ਪ੍ਰਭੂ ਜੀ। ਸਾਰੇ ਹੀ ਬੰਧਨ ਯਿਸੂ ਨਾਮ 'ਚ ਤੋੜ ਦਿਓ ਖੁਦਾ। ਇਹਨਾਂ ਦੇ ਸੋਚਾਂ ਵਿਚਾਰਾਂ ਨੂੰ ਸ਼ੁੱਧ ਕਰੋ ਖੁਦਾ। ਅੱਜ ਤੋਂ ਇਹ ਮਸੀਹੀ ਗਿਆਨ ਅਤੇ ਮਸੀਹੀ ਬੁੱਧ ਨੂੰ ਪ੍ਰਾਪਤ ਕਰਨ ਔਰ ਅੱਜ ਤੋਂ ਇਹ ਸਿਰਫ ਵਿਸ਼ਵਾਸ ਦੇ ਅਨੁਸਾਰ ਚੱਲਣ ਵਾਲੇ ਹੋ ਜਾਣ ਖੁਦਾ। ਇਹ ਰੀਤਾਂ ਰਿਵਾਜਾਂ ਨੂੰ ਛੱਡ ਕੇ ਖੁਦਾ ਦੇ ਵਿੱਚ ਇੱਕ ਮਜ਼ਬੂਤ ਜੜ੍ਹ ਨੂੰ ਫੜਨ ਖੁਦਾ, ਔਰ ਸਾਰੀ ਹੀ ਬੁਰੀ ਅਤੇ ਪਾਪਾਂ ਦੀ ਸਿੱਖਿਆ ਨੂੰ ਛੱਡ ਕੇ ਖੁਦਾ ਸੱਚੀ ਅਤੇ ਖਰੀ ਸਿੱਖਿਆ ਨੂੰ ਪਹਿਨ ਲੈਣ। ਉਹ ਰੀਤ ਅਤੇ ਰਿਵਾਜ਼ਾਂ ਨੂੰ ਫੋਲੋ ਕਰਨ ਜਿਹੜੀਆਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਨੇ। ਸੱਚਮੁੱਚ ਖੁਦਾਵੰਦ, ਅਸੀਂ ਸਭ ਮਿਲ ਕੇ ਦੁਆ ਕਰਦੇ ਉਹਨਾਂ ਸਾਰਿਆਂ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਹਜ਼ੂਰੀ ਵਿੱਚ ਭੇਜੇ ਨੇ ਪ੍ਰਭੂ ਜੀ। ਪੁਰਸ਼ੋਤਮ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਉਹ ਗੱਡੀ ਸੇਲ ਕਰਨਾ ਚਾਹੁੰਦੇ ਨੇ ਪਿਤਾ, ਉਹਨਾਂ ਦੀ ਗੱਡੀ ਸੇਲ ਹੋ ਕੇ ਨਵੀਂ ਗੱਡੀ ਲੈਣ 'ਚ ਉਹਨਾਂ ਦੀ ਮਦਦ ਕਰਨਾ। ਰੇਸ਼ਮ ਲਈ ਦੁਆ ਕਰਦੇ ਖੁਦਾ, ਜੋ ਉਹ ਕੰਮ ਤੋਂ ਮਨ ਚੁਰਾਉਂਦੇ ਨੇ ਖੁਦਾ, ਕੰਮ ਵਿੱਚ ਦਿਲ ਨਹੀਂ ਲਗਾਉਂਦੇ ਪ੍ਰਭੂ ਜੀ, ਉਹਨਾਂ ਦਾ ਮਨ ਕੰਮ ਦੇ ਵਿੱਚ ਲੱਗਾ ਰਹਿਣ 'ਚ ਉਹਨਾਂ ਦੀ ਮਦਦ ਕਰਨਾ। ਯੋਗਿਤਾ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੇ ਨੱਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈ ਖੁਦਾਵੰਦ, ਹਰ ਇੱਕ ਇਨਫੈਕਸ਼ਨ ਯੀਸ਼ੂ ਨਾਮ ਦੇ ਵਿੱਚ ਜਾਂਦੀ ਰਹੇ ਖੁਦਾਵੰਦ। ਕਮਲੇਸ਼ ਕੌਰ ਲਈ ਦੁਆ ਕਰਦੇ ਹਾਂ, ਇਹਨਾਂ ਦੀ ਬਾਡੀ ਦੀਆਂ ਸਾਰੀਆਂ ਹੀ ਦਰਦਾਂ, ਪੀੜਾਂ, ਪਰੇਸ਼ਾਨੀਆਂ ਯੀਸ਼ੂ ਨਾਮ 'ਚ ਦੂਰ ਹੋ ਜਾਣ। ਬਾਡੀ ਦੇ ਹਰ ਇੱਕ ਹਿੱਸੇ ਵਿੱਚ ਆਉਣ ਵਾਲਾ ਦਰਦ ਕੈਂਸਲ ਹੋ ਜਾਵੇ ਖੁਦਾਵੰਦ। ਮਹਿਕ ਲਈ ਦੁਆ ਕਰਦੇ ਖੁਦਾਵੰਦ, ਇਸ ਭਰਾ ਨੂੰ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾ, ਵਰਕ ਪਰਮਿਟ ਦੇ ਨਾਲ ਬਲੈਸ ਕਰੋ ਪ੍ਰਭੂ ਜੀ। ਕਰਮਜੀਤ ਕੌਰ ਲਈ ਦੁਆ ਕਰਦੇ ਹਾਂ, ਸਿਰ ਤੋਂ ਲੈ ਕੇ ਪੈਰਾਂ ਤੱਕ ਦੇ ਸਾਰੇ ਹੀ ਰੋਗ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰੋ ਖੁਦਾਵੰਦ। ਹਰ ਇੱਕ ਚਿੰਤਾ, ਬੋਝ, ਪਰੇਸ਼ਾਨੀ ਨੂੰ ਦੂਰ ਕਰਕੇ ਸੱਚੀ ਸ਼ਾਂਤੀ ਅਤੇ ਆਨੰਦ ਨਾਲ ਭਰਪੂਰ ਕਰੋ ਖੁਦਾਵੰਦ। ਗੁਰਭੇਜ ਸਿੰਘ ਲਈ ਦੁਆ ਕਰਦੇ ਹਾਂ, ਜੋ ਵੀ ਭਰਾ ਦਾ ਰਿਮਾਂਡ ਨਹੀਂ ਮਿਲ ਰਿਹਾ ਪਿਤਾ ਪਰਮੇਸ਼ਰ, ਇਹਨਾਂ ਦਾ ਰਿਮਾਂਡ ਮਿਲਣ 'ਚ ਇਹਨਾਂ ਨੂੰ ਮਦਦ ਕਰੋ ਪਿਤਾ, ਇਹਨਾਂ ਦੇ ਕਾਰੋਬਾਰ 'ਚ ਵਾਧਾ ਕਰੋ। ਨਿਧੀ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੋ ਵੀ ਇਸ ਭੈਣ ਦੇ ਪਿਤਾ ਮੈਰਿਜ ਹੋਣ ਵਾਲੀ ਹੈ ਖੁਦਾਵੰਦ, ਇਹਨਾਂ ਦੀ ਮੈਰਿਜ ਦੇ ਵਿੱਚ ਹੋਣ ਵਾਲੇ ਸਾਰੇ ਹੀ ਪ੍ਰਬੰਧ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਕਰਨਾ ਪ੍ਰਭੂ ਜੀ। ਇਹਨਾਂ ਦੀ ਮੈਰਿਜ ਦੇ ਪ੍ਰਬੰਧ ਵਿੱਚ ਕੋਈ ਰੁਕਾਵਟ ਨਾ ਆਵੇ ਖੁਦਾ, ਇਹਨਾਂ ਦੀਆਂ ਸਾਰੀਆਂ ਹੀ ਲੋੜਾਂ ਪੂਰੀਆਂ ਕੀਤੀਆਂ ਜਾਣ। ਸ਼ੀਲਾ ਲਈ ਦੁਆ ਕਰਦੇ ਖੁਦਾ, ਇਹਨਾਂ ਦੀ ਸਕਿਨ ਤੇ ਹੋਈ ਸਾਰੀ ਹੀ ਐਲਰਜੀ ਯੀਸ਼ੂ ਨਾਮ 'ਚ ਦੂਰ ਹੋ ਜਾਵੇ ਖੁਦਾ। ਪੂਰੇ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦਿਓ ਪਿਤਾ ਪਰਮੇਸ਼ਰ। ਕ੍ਰਿਸ਼ਨਾ ਬਾਈ ਲਈ ਦੁਆ ਕਰਦੇ, ਇਸ ਭੈਣ ਦੀ ਬਾਡੀ ਵਿੱਚੋਂ ਹਰ ਇੱਕ ਸ਼ੂਗਰ ਦਾ ਰੋਗ ਕੈਂਸਲ ਹੋ ਜਾਵੇ ਪਿਤਾ, ਔਰ ਜੋ ਇਹ ਪਲਾਟ ਸੇਲ ਕਰਨਾ ਚਾਹੁੰਦੇ ਨੇ, ਇਹਨਾਂ ਦਾ ਪਲਾਟ ਸੇਲ ਹੋ ਜਾਵੇ ਪਿਤਾ। ਹੰਨਾ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੋ ਇਹ ਬੱਚੀ ਆਪਣੇ ਮਾਂ-ਬਾਪ ਦੀ ਆਗਿਆਕਾਰੀ ਤੋਂ ਬਾਹਰ ਹੈ, ਜ਼ਿੱਦੀ ਔਰ ਚਿੜਚਿੜੇ ਸੁਭਾਅ ਦੀ ਹੈ ਪਿਤਾ ਪਰਮੇਸ਼ਰ, ਅੱਜ ਇਸ ਬੱਚੇ ਦੇ ਸੁਭਾਅ ਨੂੰ ਬਦਲੋ, ਇਹ ਆਪਣੇ ਮਾਂ-ਬਾਪ ਦੀ ਆਗਿਆਕਾਰੀ ਕਰਨ ਵਾਲੇ ਹੋ ਜਾਣ। ਹਰ ਤਰ੍ਹਾਂ ਦਾ ਜ਼ਿੱਦੀ ਔਰ ਚਿੜਚਿੜਾ ਸੁਭਾਅ ਯੀਸ਼ੂ ਨਾਮ 'ਚ ਦੂਰ ਹੋ ਜਾਵੇ।
ਮਾਨਸੀ ਔਰ ਮਨੀਸ਼ ਲਈ ਦੁਆ ਕਰਦੇ ਖੁਦਾ, ਪੜ੍ਹਨ ਲਿਖਣ 'ਚ ਗਿਆਨ, ਬੁੱਧ ਅਤੇ ਸਮਝ ਦੇਣਾ ਖੁਦਾਵੰਦ, ਅਕਲ ਮਤ, ਬੁੱਧ ਅਤੇ ਗਿਆਨ ਦੇਣਾ ਪਿਤਾ ਪਰਮੇਸ਼ਰ ਖੁਦਾਵੰਦ। ਪੜ੍ਹਾਈ ਦੇ ਵਿੱਚ ਪਿਤਾ ਪਰਮੇਸ਼ਰ ਇਹਨਾਂ ਨੂੰ ਅੱਛੇ ਨੰਬਰਾਂ ਨਾਲ ਬਲੈਸ ਕਰਨਾ। ਨੈਤਿਕ ਲਈ ਦੁਆ ਕਰਦੇ, ਇਹਨਾਂ ਦੇ ਸਰੀਰ ਦੇ ਸਾਰੇ ਹੀ ਰੋਗ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਕੇ ਚੰਗੀ ਸਿਹਤ ਨਾਲ ਬਲੈਸ ਕਰੋ ਖੁਦਾ, ਸਰੀਰ ਦੇ ਸਾਰੇ ਹੀ ਰੋਗ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰੋ। ਰਜਨੀ ਲਈ ਦੁਆ ਕਰਦੇ, ਜੋ ਵੀ ਇਹਨਾਂ ਦੇ ਫੇਸ ਉੱਤੇ ਕਿਸੇ ਵੀ ਤਰ੍ਹਾਂ ਦੀਆਂ ਛਾਈਆਂ ਨੇ ਖੁਦਾਵੰਦ, ਇਹਨਾਂ ਦੇ ਫੇਸ ਨੂੰ ਸਾਫ਼ ਹੋਣ 'ਚ ਇਹਨਾਂ ਦੀ ਮਦਦ ਕਰੋ। ਬਾਡੀ ਦੀ ਹਰ ਇੱਕ ਕਮੀ, ਘਟੀ, ਕਮਜ਼ੋਰੀ ਨੂੰ ਦੂਰ ਕਰੋ ਖੁਦਾਵੰਦ। ਤੁਹਾਡੀ ਬੇਟੀ ਮਨਪ੍ਰੀਤ ਲਈ ਦੁਆ ਕਰਦੇ ਹਾਂ, ਹਰ ਤਰ੍ਹਾਂ ਦੀ ਆਲਸ ਦੀ ਸਪਿਰਿਟ ਇਹਨਾਂ ਦੀ ਜ਼ਿੰਦਗੀ 'ਚੋਂ ਜਾਂਦੀ ਰਹੇ ਖੁਦਾਵੰਦ। ਇਹਨਾਂ ਨੂੰ ਆਪਣੇ ਹਜ਼ੂਰ ਬਹੁਤ ਅੱਛੇ ਤਰੀਕੇ ਨਾਲ ਵਚਨ ਅਤੇ ਪ੍ਰਾਰਥਨਾ ਵਿੱਚ ਬਣਨ 'ਚ ਇਹਨਾਂ ਦੀ ਮਦਦ ਕਰਨਾ, ਪ੍ਰੇਅਰ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ। ਅਮਨਦੀਪ ਲਈ ਦੁਆ ਕਰਦੇ ਖੁਦਾ, ਇਸ ਭੈਣ ਲਈ ਜਿਸ ਵੀ ਸੱਚੇ ਸਹਾਇਕ ਨੂੰ ਤੁਸੀਂ ਬਣਾਇਆ ਖੁਦਾਵੰਦ, ਉਹ ਸੱਚੇ ਸਹਾਇਕ ਨੂੰ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰੋ ਔਰ ਆਪਣੇ ਵਚਨ, ਆਪਣੀ ਪ੍ਰਾਰਥਨਾ ਤੇ ਆਪਣੇ ਹਜ਼ੂਰ ਉੱਠਣ ਬੈਠਣ ਲਈ ਇਹਨਾਂ ਨੂੰ ਬਹੁਤਾਇਤ ਨਾਲ ਤਿਆਰ ਕਰੋ। ਪੂਰੇ ਘਰਾਂ ਪਰਿਵਾਰਾਂ ਨੂੰ ਬਲੈਸ ਕਰਦੇ ਪਿਤਾ ਪਰਮੇਸ਼ਰ ਔਰ ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ। ਪਿਆਰੇ ਪ੍ਰਭੂ ਜੀ, ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪਿਤਾ ਪਰਮੇਸ਼ਰ ਖੁਦਾ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪ੍ਰਭੂ ਜੀ। ਅੱਜ ਤੋਂ ਇਹ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਜਦ ਕਾਰੋਬਾਰ ਦੇ ਲਗਾਇਆ ਜਾਵੇ ਖੁਦਾ, ਕਾਰੋਬਾਰ ਦੇ ਸਥਾਨ ਬਲੈਸ ਹੋ ਜਾਣ ਖੁਦਾਵੰਦ। ਚੰਗੀ ਸਿਹਤ ਦਿਓ ਪਿਤਾ ਪਰਮੇਸ਼ਰ, ਪੂਰੇ ਪਰਿਵਾਰਾਂ 'ਚ ਜ਼ਿੰਦਾ ਲਹੂ ਦੇ ਵਸੀਲੇ ਨਵੀਂ ਜ਼ਿੰਦਗੀ ਨੂੰ ਸਵਰਗ ਰਾਜ 'ਚ ਰਿਲੀਜ਼ ਕਰਦੇ ਹਾਂ। ਇਹ ਪੂਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਜ਼ਿੰਦਾ ਔਰ ਸਾਮਰਥੀ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।